ਕਹਿੰਦੀ ਤੁਹਾਡਾ ਬੇੜਾ ਬਹਿ ਜਾਵੇ। ਮੈਂ ਉਸ ਰੱਬ ਤੋਂ ਅਰਦਾਸ ਕਰਦੀ, ਉਸ ਰੱਬ ਤੋਂ ਅੱਜ ਅਰਦਾਸ ਕਰਦੀ ਤੁਹਾਡੇ ਲਈ। ਕਦੀ ਤੁਸੀਂ ਕੁਛ ਦੱਸਦੀ ਆ, ਕਦੀ ਕੁਛ ਤੁਸੀਂ ਸੁਖਪ੍ਰੀਤ ਦੱਸਦੀ ਆ, ਕਦੀ ਸਿਜਾ ਕੇ ਦੱਸਦੀ ਆ। ਟੱਬਰ ਮਾਰ ਹੋਣੀ ਤੁਹਾਡੀ। ਇੱਕ ਧੀ ਨੂੰ ਤੁਸੀਂ ਰਵਾਉਂਦੀਆਂ, ਇੱਕ ਧੀ ਦੇ ਬਾਰੇ ਨਾ।
ਆ ਜਾਓ ਜਤਿੰਦਰ, ਆ ਜਾ।
ਹਾਂਜੀ।
ਆ ਜਾ, ਵੀਡੀਓ ਬਣਾਈਏ ਫੇਸਬੁੱਕ ਤੇ, ਟਿਕਟੌਕ ਤੇ ਔਰ ਇੰਸਟਾਗ੍ਰਾਮ ਤੇ।
ਅੱਛਾ ਜੀ।
ਅਸੀਂ ਫੋਰਨ ਕੰਟਰੀਜ਼ 'ਚ ਜਾਂਦੇ ਹਾਂ, ਅਸੀਂ ਕੈਨੇਡਾ, USA, America, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਇੰਗਲੈਂਡ ਚਲੇ ਜਾਓ, ਠੀਕ ਹੈ, ਉੱਥੋਂ ਦੀ
ਵੀਰੇ, ਫੁੱਦੂ ਹੁੰਦਾ, ਪਹਿਲਾਂ ਸਪੈਲਿੰਗ ਸਿੱਖ ਲੈ, ਫੁੱਦੂ ਸਾਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। 3 ਦਿਨ ਪਹਿਲਾਂ ਮੈਂ ਮੈਕੋ ਢਿੱਲੋਂ ਤੇ ਵੀਡੀਓ ਪਾਈ ਸੀ। ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਰ ਉਹਦੇ ਵਿੱਚ ਤਿੰਨ ਚਾਰ ਕਮੈਂਟ ਇਹੋ ਜਿਹੇ ਸੀ ਵੀ ਤੁਸੀਂ ਕੀ ਲੈਣਾ ਦੇਣਾ ਹੈਗਾ, ਉਹਨਾਂ ਦੀ ਆਪਣੀ ਲਾਈਫ ਹੈਗੀ ਹੈ, ਤੁਸੀਂ ਕੋਈ ਹੱਥੀਂ ਕਿਰਤ ਕਰ ਲਓ, ਠੀਕ ਹੈ, ਤੁਸੀਂ ਵੀ ਤਾਂ ਆਹੀ ਕੁਝ ਕਰਦੇ ਹੋ। ਦੇਖੋ, ਵੀਡੀਓ ਦੇ ਐਂਡ ਦੇ ਵਿੱਚ ਵੀ ਮੈਂ ਦੱਸਿਆ ਹੋਇਆ ਵੀ ਮੈਂ ਬਿਜ਼ਨਸ ਕਰਦੀ ਹਾਂ ਔਰ ਮੀਨੂ ਸੀਰਾ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਦੱਸਿਆ ਹੋਇਆ ਮੈਂ ਪਿਛਲੇ 17 18 ਸਾਲਾਂ ਤੋਂ ਕੰਟੀਨਿਊਸਲੀ ਵਰਕ ਕਰ ਰਹੀ ਹਾਂ, ਸਟਿਲ ਮੈਂ ਵਰਕ ਕਰ ਰਹੀ ਹੈਗੀ ਆ। ਔਰ ਜਿਹੜੇ ਮੇਰੇ ਵੀਰ ਭੈਣ ਕਹਿੰਦੇ ਹੈਗੇ ਆ ਵੀ ਤੁਸੀਂ ਕੀ ਲੈਣਾ, ਤੁਸੀਂ ਵੀ ਤਾਂ ਆਹੀ ਕੁਝ ਕਰਦੇ ਹੋ। ਦੇਖੋ ਵੀਰ ਜੀ, ਅਸੀਂ ਇਹ ਕੁਝ ਨਹੀਂ ਕਰਦੇ। ਅਸੀਂ ਸਵੇਰੇ ਉੱਠਦੇ, ਕੈਮਰਾ ਚੱਕ ਕੇ ਇਹ ਨਹੀਂ ਬਹਿ ਜਾਂਦੇ, ਹਾਂਜੀ ਜੀ ਮੈਂ ਉੱਠ ਗਈ, ਮੈਂ ਚਾਹ ਬਣਾਉਣ ਲੱਗੀ ਆ, ਮੇਰੀ ਮਾਂ ਹੈ, ਮੇਰਾ ਪਿਓ ਹੈ। I think ਮੇਰੇ ਤੋਂ ਇਲਾਵਾ ਤੁਸੀਂ ਮੇਰੀ ਫੈਮਿਲੀ ਦੇ ਵਿੱਚ ਕਿਸੇ ਨੂੰ ਜਾਣਦੇ ਵੀ ਨਹੀਂ ਹੋਣੇ, ਈਵਨ ਕਿ ਤੁਸੀਂ ਆਵਾਜ਼ ਵੀ ਨਹੀਂ ਸੁਣੀ ਹੋਣੀ। ਇਹ ਜਿਹੜੇ ਫੇਕ ਇੰਟਰਵਿਊਜ਼ ਕਰਦੇ ਹੈਗੇ, ਲਵ ਮੈਰਿਜਾਂ ਕਰਵਾਉਂਦੇ ਹੈਗੇ, ਉਸ ਤੋਂ ਬਾਅਦ ਵਲੌਗਿੰਗ ਸਟਾਰਟ ਕਰਦੇ ਆ, ਇਹਦਾ ਆਪਣੀ ਜਿਹੜੀ ਹੈਗੀ ਹੈ ਪਬਲਿਕ ਹੈਗੀ ਹੈ ਜਾਂ ਜਿਹੜਾ ਯੂਥ ਹੈਗਾ, ਉਹਦੇ ਤੇ ਬਹੁਤ ਗਲਤ ਇੰਪੈਕਟ ਜਾ ਰਿਹਾ ਹੈਗਾ। ਮੈਂ ਸਿਰਫ ਇੱਕ ਲੇਟੈਸਟ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਦੱਸ ਦਿੰਨੀ ਹੈਗੀ ਆ, ਫਿਰ ਉਸ ਤੋਂ ਬਾਅਦ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹੈਗੇ ਆ। ਮਹਿਕਪ੍ਰੀਤ ਦੇ ਨਾਂ ਦੀ ਕੁੜੀ ਨੂੰ ਤੁਸੀਂ ਜਾਣਦੇ ਹੋਣੇ ਹੋ। 6 ਮਹੀਨੇ ਪਹਿਲਾਂ ਉਸ ਕੁੜੀ ਨੂੰ ਕੋਈ ਨਹੀਂ ਜਾਣਦਾ ਸੀ, ਠੀਕ ਹੈ ਜੀ। ਉਹਨੇ ਲਵ ਮੈਰਿਜ ਕਰਾਈ, ਭੱਜ ਕੇ ਵਿਆਹ ਕਰਵਾਇਆ, ਫਿਰ ਉਹਨੇ YouTube ਤੇ ਆ ਕੇ ਆਪਣੀ ਲਵ ਸਟੋਰੀ ਦੱਸੀ, ਠੀਕ ਹੈ। ਉਹ ਕਿਸੇ ਕਾਰਨ ਉਸ ਮੁੰਡੇ ਨਾਲ ਨਹੀਂ ਰਹਿ ਪਾਈ, ਠੀਕ ਹੈ, ਤਾਂ ਨਹੀਂ ਤੇ ਅੱਜ ਉਹਨੇ ਕਪਲ ਵਲੋਗਿੰਗ ਹੀ ਕਰਦੇ ਹੋਣਾ ਸੀ। ਉਹ ਅਲੱਗ ਗੱਲ, ਉਹ ਕੱਲੀ ਵਲੋਗਿੰਗ ਕਰ ਰਹੀ, ਕਰ ਤਾਂ ਵਲੋਗਿੰਗ ਹੀ ਰਹੀ ਹੈ ਨਾ। ਲੇਕਿਨ ਤੁਸੀਂ ਇਹ ਦੇਖੋ, ਉਸ 16-17 ਸਾਲ ਦੀ ਕੁੜੀ ਦੇ ਮਨ ਦੇ ਵਿੱਚ ਆਈਡੀਆ ਕਿੱਥੋਂ ਆਇਆ ਵੀ ਮੈਂ ਭੱਜ ਜਾਵਾਂ, ਫਿਰ ਮੈਂ YouTube ਤੇ ਆਪਣੀ ਲਵ ਸਟੋਰੀ ਸੁਣਾਵਾਂ। ਉਹਨੇ ਵੀ ਆਹੀ ਜਿਹੜੀ ਸੋ ਕੋਲਡ ਯੂਟਿਊਬਰ ਹੈਗੇ, ਵਲੋਗਰ ਹੈਗੇ ਆ, ਲਾਈਕ ਬੁਗੜਾ ਬੁਗੜੀ ਹੋ ਗਿਆ ਜਾਂ ਕਰਨ ਜਗਪ੍ਰੀਤ ਹੋ ਗਿਆ ਜਾਂ ਗੁਰਜਸ ਵਲੋਗ ਵਾਲੇ ਹੋ ਗਏ, ਇਹਨਾਂ ਦੇ ਸੇਮ ਹੀ ਸਟੋਰੀ ਹੈ। ਲਵ ਮੈਰਿਜ ਛੋਟੀ ਉਮਰ ਦੇ ਵਿੱਚ, ਫਿਰ ਉਸ ਤੋਂ ਬਾਅਦ ਵਿਆਹ, ਫਿਰ ਵਲੋਗਿੰਗ, ਫਿਰ ਪ੍ਰੈਗਨੈਂਸੀ ਵਲੋਗ, ਹੋਰ ਹੈ ਕੀ? ਉਹ ਕੁੜੀ ਅੱਜ ਇੰਨੀ ਛੋਟੀ ਉਮਰ ਦੇ ਵਿੱਚ ਕਿੰਨੀ ਉਹਦੀ ਰੋਸਟਿੰਗ ਹੋ ਰਹੀ ਹੈ, ਠੀਕ ਹੈ। ਔਰ YouTube, Instagram ਤੇ ਜਿੰਨੀਆਂ ਵੀ ਉਹ ਵੀਡੀਓਜ਼ ਜਾਂ ਰੀਲਸ ਪਾਉਂਦੀ ਹੈਗੀ ਹੈ, ਉਹਦੇ ਨੀਚੇ ਉਹਦੇ ਕਮੈਂਟ ਰੀਡ ਕਰਕੇ ਦੇਖਿਓ, ਕੀ ਉਹਦੀ ਉਮਰ ਹੈਗੀ ਉਹ ਕਮੈਂਟ ਲੈਣ ਦੀ? ਕਿਹੜੀ ਵਰਡਿੰਗ ਉਹਦੇ ਵਾਸਤੇ ਯੂਜ਼ ਨਹੀਂ ਕੀਤੀ ਜਾ ਰਹੀ? ਕਿੱਦਾਂ ਦੀ ਰੋਸਟਿੰਗ ਉਹਦੇ ਬਾਰੇ ਨਹੀਂ ਹੋ ਰਹੀ, ਠੀਕ ਹੈ। ਇਹਨਾਂ ਵੱਲ ਦੇਖ ਕੇ ਉਹਦੇ ਦਿਮਾਗ 'ਚ ਟ੍ਰਿਗਰ ਹੋਇਆ ਹੋਣਾ ਵੀ ਮੈਂ ਵੀ ਏਦਾਂ ਫੇਮਸ ਹੋਵਾਂ।
ਤੁਸੀਂ ਕਹਿ ਰਹੇ ਹੋ ਤੁਸੀਂ ਕੀ ਲੈਣਾ ਦੇਣਾ? ਭਈ ਲੈਣਾ ਦੇਣਾ ਹੈ। ਅੱਜ ਮਹਿਕਪ੍ਰੀਤ ਦੇ ਮਾਪਿਓ ਦੇ ਘਰੇ ਇਹ ਅੱਗ ਗਈ ਹੈ, ਕੱਲ ਨੂੰ ਤੁਹਾਡੇ ਮੇਰੇ ਘਰੇ ਆਉਣ ਤੱਕ ਨਾ ਟਾਈਮ ਨਹੀਂ ਲੱਗਣਾ ਹੈਗਾ। ਅੱਜ ਸੋਚੋ ਉਸ ਮਹਿਕਪ੍ਰੀਤ ਦੇ ਪਿਓ ਦੀ ਮਾਨਸਿਕ ਸਥਿਤੀ ਕੀ ਹੋਊਗੀ। ਚਾਰ ਬੰਦਿਆਂ ਦੇ ਵਿੱਚ ਜੇ ਉਹ ਗੱਲ ਵੀ ਕਰਨਾ ਚਾਹੁੰਦਾ ਹੋਊਗਾ ਨਾ, ਕੋਈ ਆਪਣਾ ਤਰਕ ਰੱਖਣਾ ਚਾਹੁੰਦਾ ਹੋਊਗਾ ਜਾਂ ਕਿਧਰ ਲੜਾਈ ਦੇ ਵਿੱਚ, ਬਹਿਸਬਾਜ਼ੀ ਦੇ ਵਿੱਚ ਉਹ ਗੱਲ ਕਰਨ ਤੋਂ ਪਹਿਲਾਂ 100 ਵਾਰ ਸੋਚਦਾ ਹੋਊਗਾ। ਅਗਲੇ ਨੇ ਸਾਹਮਣੇ ਨੇ ਇਹੀ ਕਹਿ ਦੇਣਾ, ਤੇਰੇ ਤੋਂ ਆਪਣੀ ਕੁੜੀ ਤਾਂ ਸਾਂਭੀ ਨਹੀਂ ਗਈ, ਇੱਥੇ ਆ ਗਿਆ ਵੱਡਾ ਗੱਲ ਕਰਨ। ਸਮਝ ਗਏ ਭਾਜੀ? ਤਰਕ ਔਰ ਫਰਕ ਜੋ ਉਹ ਕਰ ਰਹੇ ਆ, ਮੈਂ ਨਹੀਂ ਕਰ ਰਹੀ। ਮੈਂ ਤੁਹਾਨੂੰ ਸੱਚਾਈ ਦਿਖਾ ਰਹੀ ਹਾਂ ਵੀ ਇਹ ਵਲੋਗਰ ਚਾਹੇ ਮੈਕੋ ਢਿੱਲੋਂ ਹੈ, ਗੁਰਜੱਸ ਹੈ, ਇਹ ਕਿੱਦਾਂ ਤੁਹਾਨੂੰ ਬੇਵਕੂਫ ਬਣਾਉਂਦੇ ਆ, ਕਿੱਦਾਂ ਲਾਈਮਲਾਈਟ 'ਚ ਰਹਿਣ ਲਈ ਝੂਠ ਬੋਲਦੇ ਆ, ਫੇਕ ਕੰਟਰੋਵਰਸੀਜ਼ ਕਰਦੇ ਹੈਗੇ ਆ। ਠੀਕ ਹੈ, ਇਹਨਾਂ ਨੂੰ ਤੁਸੀਂ 2.5-2.5 ਲੱਖ ਇਹਨਾਂ ਦੇ ਸਬਸਕ੍ਰਾਈਬਰ ਹੈਗੇ ਆ, ਕਿਸੇ ਦੇ 6 ਲੱਖ ਵੀ ਹੈਗੇ, 6.5 ਲੱਖ ਵੀ ਹੈਗੇ ਆ। ਤੋ ਇਹਨਾਂ ਤੋਂ ਇਨਫਲੂਐਂਸ ਕਿਹਨੇ ਹੋਣਾ? ਸਾਡੇ ਬੱਚਿਆਂ ਨੇ ਹੀ ਹੋਣਾ ਨਾ। ਪੰਜਾਬ ਦੇ ਲੋਕ ਇਹਨਾਂ ਨੂੰ ਦੇਖਦੇ ਆ ਨਾ। ਬੱਚੇ ਪੜ੍ਹਾਈਆਂ ਛੱਡ ਕੇ ਕਿੱਧਰ ਜਾ ਰਹੇ ਆ? ਵੀ ਫੇਮਸ ਹੋਣ ਦੇ ਚੱਕਰ ਦੇ ਵਿੱਚ, ਈਜ਼ੀ ਤਰੀਕਾ ਹੈ। ਠੀਕ ਹੈ, ਤੇ ਅੱਜ ਦੀ ਵੀਡੀਓ ਇੱਕ ਕੁੜੀ ਇਸ ਤਰ੍ਹਾਂ ਦੀ ਹੈਗੀ ਜਿਹਨੇ ਇਸ ਤੋਂ ਇੱਕ ਸਟੈਪ ਅੱਗੇ ਹੋ ਕੇ ਫੇਮਸ ਹੋਣ ਲਈ ਪਹਿਲਾਂ ਤਾਂ ਆਪਣੀ ਵੀਡੀਓ ਲੀਕ ਕੀਤੀ ਗੱਡੀ ਦੇ ਵਿੱਚ, ਜਿਹਨੂੰ ਤੁਸੀਂ ਜਾਣਦੇ ਹੋ ਤਿਤਲੀ ਨਾਂ ਦੀ ਕੁੜੀ ਤੋਂ। ਠੀਕ ਹੈ ਜੀ, ਗੱਡੀ ਦੇ ਵਿੱਚ ਉਹਦੀ ਵੀਡੀਓ ਲੀਕ ਹੋਈ ਗਲਤ, ਠੀਕ ਹੈ, ਸਮਝੋ ਤੁਸੀਂ ਹੁਣ, ਕਈਆਂ ਨੇ ਦੇਖੀ ਵੀ ਹੋਣੀ ਹੈ, ਮੈਂ ਨਹੀਂ ਦੇਖੀ। ਤਾਂ ਉਸ ਤੋਂ ਬਾਅਦ ਉਹਨੇ ਉਸੇ ਮੁੰਡੇ ਨਾਲ ਵਿਆਹ ਕਰਾ ਲਿਆ, ਫਿਰ ਵਲੋਗਿੰਗ ਕਰ ਰਹੀ ਹੈਗੀ ਹੈ। ਪਿੱਛੇ ਜੇ I think ਉਹਦੇ ਬੇਟਾ ਵੀ ਹੋਇਆ ਹੈਗਾ। ਤਾਂ ਲਵ ਮੈਰਿਜ ਤੋਂ ਹੁਣ ਇੱਕ ਸਟੈਪ ਅੱਗੇ ਕੰਮ ਹੋ ਗਿਆ ਫੇਮਸ ਹੋਣ ਲਈ ਵੀ ਅਸੀਂ ਇਸ ਤਰ੍ਹਾਂ ਦੀ ਵੀਡੀਓ ਲੀਕ ਕਰਕੇ ਲਾਈਮਲਾਈਟ 'ਚ ਆ ਜਾਵਾਂਗੇ, ਜਿਨ੍ਹਾਂ 'ਚੋਂ ਕੁੱਲੜ ਪੀਜ਼ਾ ਵਾਲੇ ਵੀ ਇੱਕ ਹੈਗੇ ਜਿਹੜੇ ਅੱਜ ਦੀ ਡੇਟ ਦੇ ਵਿੱਚ ਯੂਕੇ ਸ਼ਿਫਟ ਹੋ ਚੁੱਕੇ ਹੈਗੇ ਆ। ਤੋ ਹੁਣ ਤੁਸੀਂ ਇਹ ਦੇਖੋ ਨਾ ਵੀ ਇਹ ਇੰਪੈਕਟ ਆਣਾ ਤਾਂ ਇੱਥੇ ਹੀ ਹੈ ਵੀ ਉਹ ਕੁੜੀ ਵਲੋਗਿੰਗ ਕਰ ਰਹੀ ਸੀ ਨਾਲ ਨਾਲ ਇੰਸਟਾਗ੍ਰਾਮ ਤੇ, YouTube ਤੇ ਫੇਕ ਪ੍ਰਮੋਸ਼ਨਸ ਕਰਦੀ ਸੀ ਬਾਬਿਆਂ ਦੀਆਂ ਵੀ ਤੁਹਾਡੇ ਘਰੇ ਜੇ ਕੋਈ ਪ੍ਰੋਬਲਮ ਹੈਗੀ ਹੈ, ਲਵ ਮੈਰਿਜ ਕਰਾਣੀ ਹੈ, ਪੀਆਰ ਲਵਾਣੀ ਹੈਗੀ ਹੈ, ਘਰ 'ਚ ਕਲੇਸ਼ ਹੈ ਜਾਂ ਕੁਛ ਹੈ। ਦੇਖੋ, ਸਾਰਿਆਂ ਦੇ ਘਰਾਂ ਦੇ ਵਿੱਚ ਦਿੱਕਤਾਂ ਹੁੰਦੀ ਹੈਗੀ ਹੈ। ਪਹਿਲਾਂ ਤੁਸੀਂ ਇਹ ਕਲਿੱਪ ਦੇਖ ਲਓ।
ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਹਾਡੀ ਰਿਲੇਸ਼ਨਸ਼ਿਪ ਨੂੰ ਲੈ ਕੇ, ਤੁਹਾਡੀ ਲਵ ਲਾਈਫ ਨੂੰ ਲੈ ਕੇ, ਜਾਂ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ।
ਹੁਣ ਤੁਸੀਂ ਕਲਿੱਪ ਦੇਖ ਲਈ, ਇਹਦੇ ਵਿੱਚ ਫੇਕ ਪ੍ਰਮੋਸ਼ਨ ਕਰ ਰਹੀ ਹੈਗੀ ਹੈ, ਤੁਹਾਨੂੰ ਵੀ ਪਤਾ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਸਰਦਾਰਾਂ ਦੀ ਕੁੜੀ ਹੈਗੀ ਹੈ, ਠੀਕ ਹੈ, ਔਰ ਮੁਸਲਮਾਨਾਂ ਦੀ ਪ੍ਰਮੋਸ਼ਨ ਕਰ ਰਹੀ ਹੈ। ਦੇਖੋ, ਮੈਂ ਅੱਗੇ ਵੀ 20 ਵਾਰ ਕਿਹਾ ਹੈਗਾ, 1000 ਵਾਰ ਕਿਹਾ, ਲੱਖ ਵਾਰ ਅੱਗੇ ਵੀ ਕਹਿ ਦੂੰਗੀ, ਧਰਮ ਕੋਈ ਮਾੜਾ ਨਹੀਂ ਹੁੰਦਾ, ਪਰ ਜਿਹੜੇ ਧਰਮ ਦੇ ਵਿੱਚ ਅਡੰਬਰ ਹੁੰਦੇ ਹੈਗੇ ਆ, ਉਹ ਮਾੜੇ ਹੁੰਦੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ। ਮੈਂ ਸਾਰੇ ਧਰਮਾਂ ਦਾ ਪੂਰੀ ਪੂਰੀ ਰਿਸਪੈਕਟ ਕਰਦੀ ਹਾਂ, ਪੂਰਾ ਮਾਨ ਸਨਮਾਨ ਕਰਦੀ ਹੈਗੀ ਆ। ਤਾਂ ਇਹਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਕਿਹਾ ਸੀ ਵੀ ਤੁਸੀਂ ਸਿੱਖਾਂ ਦੇ ਘਰੇ ਜਨਮ ਲਿਆ ਹੈਗਾ, ਏਦਾਂ ਦੀਆਂ ਫੇਕ ਪ੍ਰਮੋਸ਼ਨਸ ਨਾ ਕਰਿਆ ਕਰੋ। ਤੇ ਆ ਸੁਣੋ ਮਾੜਾ ਜਿਹਾ।
ਹਾਂਜੀ, ਹਾਂਜੀ ਵੀਰੇ।
ਕਾਹਤੋਂ ਪਾਈ ਆ ਬਾਈ? ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ, ਨੌਜਵਾਨਾਂ ਨੂੰ, ਕੁੜੀਆਂ ਤੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ। ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ।
ਬਾਈ, ਹਾਂਜੀ, ਉਹ ਤੇ ਬਾਈ ਮੰਨਦੇ ਆ ਗਲਤੀ ਆ। ਹਾਂਜੀ, ਹਾਂਜੀ।
ਉਹਨੂੰ ਰਹਿਮਤ ਅਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਪਹੁੰਚਦਾ ਕਰੋ ਭਰਾਵਾ, ਵੀ ਆਪਦਾ ਤੂੰ ਧਿਆਨ ਰੱਖ। ਹੁਣ ਉਹ ਤਾਂ ਆਪ ਖਤਰੇ 'ਚ ਆ, ਤੁਹਾਨੂੰ ਕਿੱਥੋਂ ਬਚਾ ਲੂਗਾ? ਜਾਂ ਰਹਿਮਤ ਅਲੀ ਨੂੰ ਲਾਈਵ ਵਿੱਚ ਫੋਨ ਕਾਨਫਰੰਸ ਦੇ, ਉਹਨੂੰ ਕਹਿ ਵੀ ਫੋਨ ਆ ਗਿਆ ਨਿਹੰਗਾ ਸਿੰਘਾਂ ਦਾ ਭਾਈ, ਬਚਾ ਸਾਨੂੰ। ਹੁਣ ਬਚਾ ਲੂ ਤੁਹਾਨੂੰ ਉਹ?
ਨਹੀਂ ਬਾਈ, ਏਦਾਂ ਕਿੱਥੋਂ ਕੋਈ ਬਚਾਉਂਦਾ।
ਫੇਰ ਤੁਸੀਂ 5-4 ਹਜ਼ਾਰ, 10,000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ।
ਬਟ ਉਸ ਤੋਂ ਤੀਜੇ ਦਿਨ ਬਾਅਦ ਹੀ ਇਹਨੇ ਫਿਰ ਇੱਕ ਰੀਲ ਪਾਈ ਹੈਗੀ ਫੇਕ ਪ੍ਰਮੋਸ਼ਨ ਕਰਨ ਦੀ।
ਬਹੁਤ ਹੀ ਵਧੀਆ ਹੋਵੋਗੇ। ਜੇਕਰ ਤੁਹਾਡੀ ਲਾਈਫ ਵਿੱਚ ਵੀ ਕਿਸੇ ਟਾਈਪ ਦੀ ਕੋਈ ਦਿੱਕਤ ਜਾਂ ਪ੍ਰੋਬਲਮ ਚੱਲ ਰਹੀ ਹੈ, PR ਨੂੰ ਲੈ ਕੇ, intercaste problem, love life problem.
ਤਾਂ ਇਸ ਗੱਲ ਨੂੰ 3 ਮਹੀਨੇ ਨਿਕਲ ਚੁੱਕੇ ਸੀ ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਇਹਨਾਂ ਨੂੰ ਕੰਟੈਕਟ ਕੀਤਾ ਵੀ ਭਾਈ ਤੁਸੀਂ ਆਹ ਕੰਮ ਕੀ ਫੜੇ ਹੋਏ, ਜਦ ਕਿ ਤੁਹਾਨੂੰ ਆਪਣੇ ਵਾਂਗ ਸਮਝਾਇਆ ਸੀ। ਬਟ ਉਸ ਤੋਂ ਬਾਅਦ ਇਸ ਕੁੜੀ ਨੇ ਆਰਗੂਮੈਂਟ ਇੰਨੇ ਕੁ ਕੀਤੇ ਨਾ, ਨਹੀਂ ਵੀ ਕਿਸੇ ਨੇ ਬੋਲਣਾ ਹੁੰਦਾ ਨਾ, ਇਹ ਬੰਦੇ ਨੂੰ ਬੋਲਣ ਲਈ ਮਜਬੂਰ ਕਰਦੇ ਕਰਦੇ ਹੈਗੇ ਆ। ਇੰਨੇ ਕਿੰਨੇ ਆਰਗੂਮੈਂਟ ਕੀਤੇ ਜਿਹਦੇ ਕਰਕੇ ਮੈਨੂੰ ਇਹ ਵੀਡੀਓ ਸਪੈਸ਼ਲੀ ਬਣਾਉਣੀ ਪਈ ਹੈਗੀ ਹੈ। ਇਹਦੇ ਵਿੱਚ ਇਹ ਕਹਿ ਰਹੀ ਹੈਗੀ ਹੈ, ਠੀਕ ਹੈ ਮੈਂ ਫੇਕ ਪ੍ਰਮੋਸ਼ਨਸ ਨਹੀਂ ਕਰਦੀ ਹੈਗੀ, ਤਾਂ ਤੁਸੀਂ ਸਾਡਾ ਖਰਚਾ ਚੱਕ ਲਿਆ ਕਰੋ।
ਜੇ ਕਿਸੇ ਨੂੰ ਕੁਛ ਹੁਣ ਵੀ ਮੈਨੂੰ, ਚਲੋ ਅੰਮ੍ਰਿਤਪਾਲ ਮਹਿਰੋਂ ਜੀ ਕਹਿੰਦੇ ਸੀਗੇ ਕਿ ਤੁਸੀਂ ਪੇਡ ਪ੍ਰਮੋਸ਼ਨ ਬੰਦ ਕਰ ਦਿਓ ਉਹ ਵਾਲੀ, ਠੀਕ ਹੈ, ਮੈਨੂੰ ਉਹ ਤੋਂ ਬੈਨੀਫਿਟ ਹੁੰਦਾ ਵਾ, ਮੈਨੂੰ ਮੇਰੇ ਘਰ ਦਾ, ਮੈਨੂੰ ਕੋਈ ਆਪਣੀ ਭੈਣ ਦੀ ਫੀਸ ਵਗੈਰਾ ਕੁਛ ਵੀ ਕਰਨੀ, ਮੈਨੂੰ ਕੋਈ ਦਿੱਕਤ ਨਹੀਂ ਹੁੰਦੀ, ਠੀਕ ਹੈ। ਤੇ ਮੈਨੂੰ ਕੋਈ ਵੀ ਬੰਦਾ ਚਲੋ ਹੁਣ ਮੈਨੂੰ ਕਹੂਗਾ ਨਾ, ਚਲੋ ਮੈਂ ਠੀਕ ਹੈ, ਮੈਂ ਕਲੀਅਰ ਕਰ ਦਿੰਦੀ, ਮੈਂ ਨਹੀਂ ਪਾਉਂਦੀ। ਮੈਂ ਕੋਈ ਸਾਰੀ, ਮੈਂ ਉਹ ਪ੍ਰਮੋਸ਼ਨ ਛੱਡੋ, ਮੈਂ ਸਾਰੀਆਂ ਪ੍ਰਮੋਸ਼ਨਾਂ ਬੰਦ ਕਰ ਦੂੰਗੀ, ਠੀਕ ਹੈ, ਕਿਸੇ ਵੀ ਟਾਈਪ ਦੀ ਬੰਦ ਕਰ ਦੂੰਗੀ, ਪਰ ਮੈਂ ਪੇਜ ਡਿਲੀਟ ਨਹੀਂ ਕਰ ਸਕਦੀ, ਠੀਕ ਹੈ। ਤੇ ਫਿਰ ਆ ਕੇ ਮੇਰੇ ਘਰ ਦੇ ਦਾ ਖਰਚਾ ਚੱਕੋ ਨਾ ਕਿ
ਕਿਉਂ ਚੱਕੀ? ਤੇਰੇ ਫਾਦਰ ਨਹੀਂ ਹੈਗੇ, ਮਾੜੀ ਗੱਲ ਹੈ। ਬੜੇ ਲੋਕਾਂ ਦੇ ਲੱਖਾਂ ਮੁੰਡੇ ਕੁੜੀਆਂ ਇਹੋ ਜਿਹੇ ਹੋਣੇ ਜਿਨ੍ਹਾਂ ਦੇ ਸਿਰ ਤੇ ਪਿਓ ਛੱਡੋ ਮਾਂ ਦਾ ਸਾਇਆ ਵੀ ਨਹੀਂ ਹੈਗਾ, ਉਹ ਇਹੋ ਜਿਹੇ ਕੰਮ ਕਰਕੇ ਕੀ ਆਪਣਾ ਘਰ ਦਾ ਖਰਚਾ ਚਲਾ ਲੈਂਦੇ ਆ। ਚਲੋ ਠੀਕ ਹੈ, ਖਰਚਾ 1% ਚੱਕ ਵੀ ਲੈਂਦੇ ਹੈਗੇ ਆ। ਪਹਿਲਾਂ ਇਹ ਦੱਸ, ਤੂੰ ਆਪਣੇ ਮਾਂ ਪਿਓ ਦੀ, ਸੌਰੀ, ਆਪਣੀ ਸਿਸਟਰ ਦੀ ਪੜ੍ਹਾਈ ਜਾਂ ਉਹਨਾਂ ਦੇ ਰਾਸ਼ਨ ਪਾਣੀ ਦਾ ਖਰਚਾ ਚੱਕਣ ਲਈ ਆਪ ਤੂੰ ਕੀ ਕਰ ਰਹੀ ਹੈ? ਕੋਈ ਜੋਬ, ਕੋਈ ਨੌਕਰੀ, ਕੋਈ ਦੁਕਾਨਦਾਰੀ? ਤੇਰੇ ਮਦਰ ਕੀ ਕਰ ਰਹੇ ਹੈਗੇ ਆ? YouTube ਤੋਂ ਤੁਸੀਂ ਸੋਹਣੇ ਪੈਸੇ ਕਮਾਉਂਦੇ ਹੋ, ਵਲੌਗਿੰਗ ਤੁਸੀਂ ਕਰਦੇ ਹੋ, 74-74 ਹਜ਼ਾਰ ਵਿਊ ਤੁਹਾਨੂੰ ਪੈਂਦਾ, ਉੱਥੋਂ YouTube ਤੋਂ ਤੁਹਾਨੂੰ ਸੋਹਣੇ ਪੈਸੇ ਆਉਂਦੇ ਹੋਣੇ ਆ, ਫਿਰ ਇਹ ਫੇਕ ਪ੍ਰਮੋਸ਼ਨ ਕਰਨ ਦੀ ਜ਼ਰੂਰਤ ਕੀ ਹੈ? ਤੇਰੀ ਮਦਰ ਦੀ ਉਮਰ ਚਲੋ ਜਿੰਨੀ ਵੀ ਹੋਵੇ, 45, 50, 55 ਸਾਲ, ਉਹਨਾਂ ਨੂੰ ਮਾੜੀ ਮੋਟੀ ਕੋਈ ਦੁਕਾਨ ਖੋਲ ਕੇ ਦੇ ਸਕਦੇ ਸੀ, ਕੋਈ ਕੱਪੜੇ ਲੀੜੇ ਦਾ ਕੰਮ ਸਟਾਰਟ ਕਰ ਸਕਦੇ ਸੀ, ਕੋਈ ਰੈਡੀਮੇਡ ਦਾ ਕੰਮ ਸਟਾਰਟ ਕਰਵਾ ਸਕਦੇ ਸੀ। ਤੁਸੀਂ ਇਹ ਦੇਖਿਆ ਕਰੋ, ਤੁਸੀਂ ਆਪਣੀ ਪ੍ਰੋਬਲਮ, ਆਪਣੀ ਫਾਈਨੈਂਸ਼ੀਅਲ ਕ੍ਰਾਈਸਿਸ ਨਾਲ ਲੜਨ ਲਈ ਡੀਲ ਕੀ ਕਰ ਰਹੇ ਹੋ, ਆਪ ਕੀ ਕੰਮ ਕਰ ਰਹੇ ਹੋ ਫੇਕ ਪ੍ਰਮੋਸ਼ਨਸ ਕਰਨ ਤੋਂ ਇਲਾਵਾ, ਫਿਰ ਤੁਸੀਂ ਖਰਚੇ ਮੰਗੋ ਨਾ। ਹਾਂਜੀ ਜੀ, ਸਾਡਾ 20,000 ਦਾ ਖਰਚਾ ਹੈਗਾ, 15 ਅਸੀਂ ਕੱਢ ਲੈਂਦੇ, 12 ਅਸੀਂ ਕੱਢ ਲੈਂਦੇ, 8000 ਦੀ ਸਾਡੀ ਮਦਦ ਕਰ ਦਿਓ। ਆਪ ਤਾਂ ਤੁਸੀਂ ਡੱਕਾ ਨਹੀਂ ਤੋੜਦੇ ਹੈਗੇ ਤੇ ਫਿਰ ਤੁਸੀਂ ਖਰਚੇ ਮੰਗਣ ਆ ਜਾਂਦੇ ਹੋ। ਤੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਉਸ ਤੋਂ ਬਾਅਦ ਆ ਪੋਸਟ ਵੀ ਪਾਈ ਹੈਗੀ ਆ, ਠੀਕ ਹੈ। ਇਹ ਕਹਿ ਰਹੇ ਵੀ ਖਰਚਾ ਅਸੀਂ ਚੱਕਾਂਗੇ, ਵੀ ਆਪਣੇ ਕੀਤੇ ਕੰਮਾਂ ਦਾ ਖਰਚਾ ਚੱਕਾਂਗੇ, ਕਿਸੇ ਦੇ ਗੱਡੀ 'ਚ ਕੀਤੀਆਂ ਹੋਈਆਂ ਕਰਤੂਤਾਂ ਦਾ ਖਰਚਾ ਨਹੀਂ ਚੱਕਾਂਗੇ। ਪਹਿਲਾਂ ਕੀ ਹੁੰਦਾ ਸੀ, ਜੇ ਕਿਸੇ ਕੁੜੀ ਦੀ ਕੋਈ ਫੋਟੋ, ਕੋਈ ਵੀਡੀਓ, ਕੋਈ MMS viral ਹੋ ਜਾਂਦਾ ਸੀ ਨਾ, ਤਾਂ ਕੁੜੀ ਮਤਲਬ ਬਾਹਰ ਨਹੀਂ ਨਿਕਲ ਸਕਦੀ ਸੀ। ਇੱਥੇ ਤਾਂ ਹੁੰਮ ਕੇ ਐਂਟਰੀ ਹੁੰਦੀ ਸਿੱਧਾ ਸੋਸ਼ਲ ਮੀਡੀਆ ਤੇ ਵੀ ਹਾਂਜੀ ਅਸੀਂ ਆਹ ਕਰਕੇ ਆਏ ਹਾਂ, ਅਸੀਂ ਭੱਜ ਕੇ ਵਿਆਹ ਕਰਾ ਕੇ ਆਏ ਹਾਂ, ਠੀਕ ਹੈ।
ਤੋ ਕੀ ਮਾਨਸਿਕਤਾ ਬਣ ਰਹੀ ਹੈਗੀ ਹੈ, ਕੋਈ ਸ਼ਰਮ ਲਿਹਾਜ਼ ਨਹੀਂ ਹੈ। ਤਾਂ ਹੁਣ ਇਹ ਕੀ ਕਹਿ ਰਹੀ ਹੈ?
ਗੰਦੀ ਲੈਂਗੁਏਜ ਕੋਈ ਕਿਸੇ ਬਾਰੇ ਕਿੱਦਾਂ ਯੂਜ਼ ਕਰ ਸਕਦਾ? ਕਿਉਂਕਿ ਬਾਅਦ ਚ ਕਹਿੰਦੇ ਕਿ ਤੇਰੇ ਘਰ ਵਾਲੇ ਨੂੰ ਬੋਲਣਾ ਨਹੀਂ ਆਉਂਦਾ, ਫੋਨ ਕਾਲ ਤੇ ਗਲਤ ਕਿੱਦਾਂ ਬੋਲਦਾ ਈ। ਮੇਰਾ ਘਰ ਵਾਲਾ ਇੱਕ ਵੀ ਦਿਖਾ ਦਿਓ ਜਿੱਥੇ ਤੁਹਾਨੂੰ ਉਹ ਗਲਤ ਬੋਲੇ।
ਕਹਿ ਰਹੀ ਹੈ ਮੇਰਾ ਘਰ ਵਾਲਾ ਕਿਸੇ ਨੂੰ ਗਲਤ ਨਹੀਂ ਬੋਲਦਾ।
ਬਾਂਹ ਤੇ ਪਾਉਣ ਤੇ ਆ ਗਏ ਤੇ ਬਾਂਹ ਚੰਗੀ ਤਰ੍ਹਾਂ ਪਾਉਂਦੇ ਹੁੰਦੇ ਆ। ਆਹੋ ਤੂੰ।
ਗੰਦੀ ਤੋਂ ਗੰਦੀ ਲੈਂਗੁਏਜ ਇਹ ਤੇ ਇਹਦਾ ਹਸਬੰਡ ਸੋਸ਼ਲ ਮੀਡੀਆ ਤੇ ਆਮ ਹੀ ਯੂਜ਼ ਕਰਦੇ ਹੈਗੇ ਆ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਗਾਲਾਂ ਵੀ ਕੱਢੀ ਜਾਂਦੇ ਹੋ, ਬਾਹਾਂ ਵੀ ਪਾਈ ਜਾਂਦੇ ਹੋ, ਆਪ ਵੀ ਤੂੰ ਗਾਲਾਂ ਕੱਢੀ ਜਾ ਰਹੀ ਹੈ।
ਸਪੈਲਿੰਗ ਸਿੱਖ ਲੈ ਫੜ ਵਾਲੀ ਭੈਣ ਚੋਦ, ਮੈਂ ਤੂੰ ਗਾਲ ਨਾ ਸੁਣੀ, ਮੈਂ ਐਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨਾ ਲਾਈਵ 'ਚ, ਭੈਣ ਦਾ ਯਾਰ ਨਾ ਹੋਵੇ ਤਾਂ।
ਤਾਂ ਫਿਰ ਤੁਸੀਂ ਕਹਿੰਦੇ ਸਾਡੇ ਆ ਕੇ ਖਰਚੇ ਚੱਕ ਲਓ। ਇੱਕ ਕੰਮ ਚੱਜ ਦਾ ਤੁਸੀਂ ਕੀਤਾ ਹੋਵੇ ਤਾਂ ਮੈਨੂੰ ਦੱਸਿਓ। ਯੂਥ ਨੂੰ ਗਲਤ ਇਨਸਪਾਇਰ ਕਰਦੇ ਹੋ, ਗਾਲਾਂ ਤੁਸੀਂ ਕੱਢਦੇ ਹੋ, ਠੀਕ ਹੈ। ਹੁਣ ਇਸ ਘਰ ਵਾਲੇ ਇਹਦੇ ਘਰ ਵਾਲੇ ਦੀ ਬੇਵਕੂਫੀ, ਐਡਾ ਘਟੀਆ, ਐਡਾ ਡੰਗਰ, ਐਡਾ ਸੁਣਦੇ ਫਿਰ ਮੈਂ ਤੋਂ ਗਾਲ।
ਵੀਰ ਜੀ, ਮੇਰੀ ਗੱਲ ਸੁਣਿਓ, ਉਹ ਕੀ ਕਹਿੰਦੇ ਆ ਵਾ ਗੈਰੀ ਜਿਹੜਾ ਵਾ, ਉਹਦੇ ਲਾਈਵ 'ਚ ਜਾ ਕੇ ਚੈੱਕ ਕਰਿਓ ਉਹਨੇ ਕੀ ਬੋਲਿਆ ਮੈਨੂੰ, ਤੇ ਫਿਰ ਤੁਸੀਂ ਕਿਹੋ ਵੀ ਮੈਂ ਕੀ ਕਿੱਦਾਂ ਗਲਤ ਬੋਲਿਆ ਤੇ ਕੀ ਬੋਲਿਆ। ਤੁਹਾਡੀ ਘਰ ਦੀ ਹੋਊਗੀ ਤੇ ਉਹਨੂੰ ਕੋਈ ਜਣਾ ਖਣਾ ਕੇ ਗਲਤ ਬੋਲ ਦੂਗਾ ਤੇ ਤੁਸੀਂ ਸੁਣ ਲੋਗੇ?
ਮਤਲਬ ਡੰਗਰ ਇਨਸਾਨ ਹੈਗਾ ਨਾ। ਭਾਈ ਸਾਹਿਬ ਨੂੰ ਕੀ ਕਹਿ ਰਿਹਾ ਵੀ ਤੁਹਾਡੀ ਘਰ ਵਾਲੀ ਨਾਲ ਜੇ ਕੋਈ ਔਖਾ ਭਾਰਾ ਬੋਲੇ, ਉਹ ਬੇਸ਼ਰਮ, ਠੀਕ ਹੈ। ਉਹਨਾਂ ਦੀ ਘਰ ਵਾਲੀ ਦੀ ਵੀਡੀਓ ਵਾਇਰਲ ਹੋਈ ਹੈ, ਉਹਨਾਂ ਦੀ ਘਰ ਵਾਲੀ ਸੋਸ਼ਲ ਮੀਡੀਆ ਤੇ ਰੀਲਾਂ ਪਾਉਂਦੀ ਹੈ, ਉਹਨਾਂ ਦੀ ਘਰ ਵਾਲੀ ਗਾਲਾਂ ਕੱਢਦੀ ਹੈ ਆ ਕੇ। ਕੌਣ ਹੈ, ਕਿੱਦਾਂ ਦੀ ਹੈ, ਉਹਨਾਂ ਦਾ ਵਿਆਹ ਹੋਇਆ ਵੀ ਕਿ ਨਹੀਂ ਹੋਇਆ, ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਠੀਕ ਹੈ। ਜਾਂ ਤਾਂ ਤੁਸੀਂ ਆਪਣੀ ਘਰ ਵਾਲੀਆਂ ਨੂੰ, ਮਾਵਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ, ਨਹੀਂ ਤੇ ਉਹਨਾਂ ਬਾਰੇ ਬੋਲਿਆ ਜਾਏਗਾ। ਮੈਂ ਛੱਡੋ, ਸਾਰੇ ਬੋਲਣਗੇ। ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਆ ਗਿਆ, ਉਹਨੇ ਆਪਣੀ ਵੀਡੀਓ ਪਾਤੀ, ਉਹਦੇ ਤੇ ਹਰ ਕੋਈ ਆਪਣਾ ਪੁਆਇੰਟ ਆਫ View ਦੇ ਸਕਦਾ ਹੈ। ਸਮਝ ਗਏ ਤੁਸੀਂ? ਆ ਹੱਦ ਤੋਂ ਵੱਧ ਜਿੰਨਾ ਤੁਸੀਂ ਗੰਦ ਪਾਇਆ ਨਾ। ਆ ਹੁਣ ਪਿੱਛੇ ਇੱਕ ਵੀਡੀਓ ਪਾਈ ਸੀ, ਦੇਖੀ ਜ਼ਰਾ। ਇਹਨਾਂ ਦੀ ਕੋਈ ਕੰਟਰੋਵਰਸੀ ਚੱਲ ਰਹੀ ਸੀ ਤਨੂ ਸਰੋਹੀ ਦੇ ਨਾਲ, ਜਿਹੜੀ ਸੁਖਰਤੀ ਦੇ ਨਾਲ ਕੁੜੀ ਵੀਡੀਓ ਵਗੈਰਾ ਪਾਉਂਦੀ ਹੈਗੀ ਹੈ, ਤੇ ਉਹਦੇ ਜਵਾਬ ਦੇ ਵਿੱਚ ਇਹਨਾਂ ਨੇ ਅੱਜ ਜਵਾਬ ਦਿੱਤਾ ਹੈਗਾ।
ਮੇਰਾ ਭਰਾ ਨਾ ਯਾਰ, ਮਿੰਨਤਾਂ ਵਾਲੀ ਗੱਲ ਹੀ, ਚੀਕ ਨਾ ਮਾਰੀ, ਸੱਚੀ ਗੱਲ ਹੀ ਯਾਰ, ਭਰਾ ਮੇਰਾ, ਚੀਕ ਨਾ ਮਾਰੀ, ਠੀਕ ਹੈ?
ਓਕੇ, ਸੋ ਬਸ ਕਰੀਏ ਹੁਣ ਨਾ, ਕਾਫੀ ਆ।
ਚਲੋ ਚਲੋ ਸ਼ਾਂਗ ਤੇ।
ਬਸ ਮੈਂ ਵੇਟ ਐਂਡ ਵਾਚ ਕਹਿਣ ਵਾਸਤੇ ਆਈ ਤਨੂ ਸਿਰੋਹੀ ਜੋ ਵੀ ਤੇਰਾ
ਨਹੀਂ ਨਹੀਂ, ਇੱਕ ਮਿੰਟ, ਤਨੂ ਸਰੋਹੀ ਜੀ, ਚਲੋ ਮੇਰਾ ਪੁੱਤ ਘਰੇ ਚੱਲ।
ਪੁੱਤ।
ਚਲੋ।
ਓਕੇ, ਬਾਏ।
ਪਹਿਲੀ ਗੱਲ ਤਾਂ ਤੁਸੀਂ ਉਹ ਲੋਕਾਂ ਨਾਲ ਕੰਟੈਕਟ ਦੇ ਵਿੱਚ ਕਿਉਂ, ਕਿੱਦਾਂ ਹੋ? ਤੁਹਾਡਾ ਕੋਈ ਮੇਲ ਹੈਗਾ ਉਹਨਾਂ ਦੇ ਨਾਲ? ਤੁਸੀਂ ਆਪਣੀ ਰੀਲਾਂ ਪਾਉਂਦੇ, ਵਲੋਗਿੰਗ ਕਰਦੇ, ਕਰੀ ਜਾਓ। ਇਹ ਵੀ ਤੁਸੀਂ ਫੇਕ ਕੰਟਰੋਵਰਸੀ ਕ੍ਰੀਏਟ ਕੀਤੀ ਕਿਉਂ? ਤੁਹਾਡੇ ਘਰੇ ਬੇਬੀ ਹੋਣ ਵਾਲਾ ਸੀ, ਪੁਸ਼ ਕ੍ਰੀਏਟ ਕਰਨਾ ਹੁੰਦਾ ਹੈ।
ਵੀ ਹਾਂ, ਥੋੜੇ ਜਿਹੇ ਅਸੀਂ ਨਜ਼ਰਾਂ 'ਚ ਆਵਾਂਗੇ ਤੇ ਸਾਡਾ ਜਿਹੜਾ ਵਾਚ ਟਾਈਮ ਵਧੂਗਾ, ਲੋਕੀ ਆਣਗੇ ਚੈਨਲ ਤੇ ਦੇਖਣ ਦੇ। ਗੱਲ ਕੀ ਹੋਈ ਕਿਸੇ ਨੂੰ ਪਤਾ ਹੀ ਨਹੀਂ। ਉਧਰੋਂ ਉਹ ਗਾਲਾਂ ਕੱਢੀ ਜਾਂਦੇ, ਉਧਰੋਂ ਇਹ ਗਾਲਾਂ ਕੱਢੀ ਜਾਂਦੇ, ਅਸੀਂ ਆਹ ਉਹਨਾਂ ਦਾ ਲੀਕ ਕਰ ਦਾਂਗੇ, ਅਸੀਂ ਆਹ ਲੀਕ ਕਰ ਦਾਂਗੇ। ਆਹ ਇੱਕ ਇਹਨੇ ਵੀਡੀਓ ਫੋਟੋ ਪਾਈ ਹੈਗੀ ਹੈ, ਉਹ ਕਿਸੇ ਮੁੰਡੇ ਦੇ ਨਾਲ ਬੈਠੀ, ਇਹਦੇ ਵਿੱਚ ਕੀ ਹੈ? ਜਿੱਥੇ ਕੁੜੀਆਂ ਮੁੰਡੇ ਇਕੱਠੇ ਕੰਮ ਕਰਦੇ, ਉੱਥੇ ਬੈਠ ਕੇ ਇਕੱਠੇ ਖਾਣਗੇ ਵੀ, ਪੀਣਗੇ ਵੀ, ਵਟਐਵਰ। ਨਾਲੇ ਉਹਨਾਂ ਲਈ ਇਹ ਚੀਜ਼ਾਂ ਆਮ ਹੈਗੀਆਂ। ਦਿੱਲੀ ਬੰਬੇ ਕੁੜੀਆਂ ਰਹਿੰਦੀਆਂ, ਠੀਕ ਹੈ, ਇਕੱਠੇ ਫਲੈਟ ਵੀ ਸ਼ੇਅਰ ਕਰਦੇ ਆ, ਇਕੱਠੇ ਖਾਂਦੇ ਪੀਂਦੇ ਵੀ, ਸਭ ਕੁਝ ਚੱਲਦਾ ਹੈਗਾ ਵੱਡੇ ਸ਼ਹਿਰਾਂ ਦੇ ਵਿੱਚ। ਕੀ ਹੈ? ਐਵੇਂ ਫੇਕ ਕੰਟਰੋਵਰਸੀਜ਼, ਐਵੇਂ ਨਜਾਇਜ਼ ਦੇ ਰੌਲੇ, ਗਾਲਾਂ ਕੱਢਣੀਆਂ। ਫਿਰ ਤੁਸੀਂ ਕਹਿੰਦੇ ਹੋ ਅਸੀਂ ਗਲਤ ਕੀ ਕੀਤਾ ਹੋਏਗਾ, ਸਾਨੂੰ ਕਾਹਨੂੰ ਲੋਕ ਬੋਲਦੇ ਆ, ਸਾਡਾ ਖਰਚਾ ਚੱਕ ਲਓ ਜੀ ਆ ਕੇ। ਪਹਿਲਾਂ ਤੁਸੀਂ ਇਹ ਦੇਖੋ ਆਪ ਕੀ ਕਰ ਰਹੇ ਹੋ, ਆਪ ਕਿੰਨੀ ਮਿਹਨਤ ਕਰ ਰਹੇ ਹੋ। ਪੜ੍ਹਾਈਆਂ ਛੱਡ ਕੇ ਤੁਸੀਂ ਵੀਡੀਓ ਬਣਾਉਣ ਲੱਗ ਜਾਂਦੇ ਹੋ, ਠੀਕ ਹੈ, ਉੱਥੋਂ ਨਿਕਲਦੇ ਹੋ, ਫਿਰ ਵਿਆਹ ਕਰਾਉਣ ਲੈਂਦੇ ਹੋ, ਫਿਰ ਉਸ ਤੋਂ ਬਾਅਦ ਉਹ ਵਿਆਹ ਵਾਲਾ ਕੰਟੈਂਟ ਖਤਮ ਹੋ ਜਾਂਦਾ, ਫਿਰ ਬੱਚਿਆਂ ਵਾਲਾ ਸ਼ੁਰੂ ਹੋ ਜਾਂਦਾ। ਆਹੀ ਆ, ਹੋਰ ਤੁਸੀਂ ਕੁਝ ਨਹੀਂ ਕਰ ਸਕਦੇ। ਖਰਚੇ ਖੁਰਚੇ ਮੰਗਣੇ ਆ ਨਾ ਤੇ ਜਾ ਕੇ ਪਹਿਲਾਂ ਕੋਈ ਚੱਜ ਦਾ ਕੰਮ ਕਰੋ। ਖਰਚੇ ਦੇਵਾਂਗੇ ਅਸੀਂ ਆਪਣੇ ਸ਼ਹੀਦ ਪਰਿਵਾਰਾਂ ਨੂੰ, ਜਿਹੜੇ ਬੰਦੀ ਸਿੱਖ ਬੈਠੇ ਆ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਖਰਚਣ ਦੀ ਲੋੜ ਹੈ, ਉਹਨਾਂ ਦੀ ਵੀ ਧੀਆਂ ਭੈਣਾਂ ਵਿਆਹਣੀਆਂ ਹੁੰਦੀਆਂ, ਠੀਕ ਹੈ ਜੀ। ਦੇਵਾਂਗੇ ਜਿਹੜੇ ਮਿਲਟਰੀ ਦੇ ਵਿੱਚ ਉੱਥੇ ਸ਼ਹੀਦ ਹੁੰਦੇ ਹੈਗੇ ਆ, ਤੁਹਾਨੂੰ ਖਰਚੇ ਦਿਓ। ਆਹ ਖਰਚੇ ਮੰਗਣ ਦੀ ਲਿਸਟ ਦੇ ਵਿੱਚ ਆ ਨੰਬਰ ਦੂਸਰਾ।
ਹੈਲਪ ਕਰਨਾ ਚਾਹੁੰਦਾ, ਵੱਧ ਤੋਂ ਵੱਧ ਮੇਰੀ ਹੈਲਪ ਕਰੋ, ਕਿਉਂਕਿ ਮੈਨੂੰ ਕਿਰਾਏ ਤੇ ਰਹਿਣ ਦੀ ਪਰੇਸ਼ਾਨੀ ਜ਼ਿਆਦਾ ਬਹੁਤ ਹੋ ਰਹੀ ਹੈ, ਕਿਉਂਕਿ ਲੋਕੀ ਮੈਨੂੰ ਟਿਕਣ ਨਹੀਂ ਦਿੰਦੇ।
ਇਹ ਬੰਦਾ ਹੈਗਾ ਜੀ, ਇਹਨੇ ਦੋ ਵਿਆਹ ਕਰਾਏ, ਪੰਜਾਬ ਦਾ ਕਿਧਰੇ ਦਾ ਰਹਿਣ ਵਾਲਾ ਹੈਗਾ। ਤੇ ਜਿਹੜੀ ਇਹਨੇ ਸਟੋਰੀ ਸੁਣਾਈ ਬੜੀ ਡਰਾਮੈਟਿਕ ਝੂਠ ਹੈ, ਠੀਕ ਹੈ। ਤੇ ਆ ਕੇ ਕਹਿ ਰਹੇ ਆ ਵੀ ਸਾਨੂੰ ਕਿਸੇ ਨੇ ਖਰਚਾ ਨਹੀਂ ਦਿੱਤਾ। ਹੁਣ ਇਹਨਾਂ ਨੂੰ ਕੋਈ ਬੰਦਾ ਜਾ ਕੇ ਜਵਾਬ ਦੇਵੇ, ਵਿਆਹ ਤੂੰ ਕਰਵਾਏ, ਮਜ਼ੇ ਤੂੰ ਲੈ ਰਿਹਾ, ਠੀਕ ਹੈ। ਤੇ ਸਟੋਰੀ ਤਾਂ ਤੁਹਾਡੀ ਟੋਟਲੀ ਫੇਕ ਹੈ, ਸਾਡੇ ਤੇ ਜੀ ਲੋਕੀ ਸ਼ੱਕ ਕਰਦੇ ਸੀ, ਇਸ ਕਰਕੇ ਅਸੀਂ ਵਿਆਹ ਕਰਾ ਲਿਆ। ਕਨਕਲੂਜਨ ਇਹੀ ਹੈ ਇਹਨਾਂ ਦੀ ਸਟੋਰੀ ਦਾ। ਦੇਖੋ, ਕਹਿੰਦੇ ਸਾਨੂੰ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਅੱਛਾ, ਮੈਨੂੰ ਇੱਕ ਗੱਲ ਦੱਸਿਓ, ਚਲੋ ਠੀਕ ਹੈ, ਇਹਨਾਂ ਦੀ ਸਟੋਰੀ ਇੱਕ ਮਿੰਟ ਲਈ ਸੱਚ ਮੰਨ ਲੈਂਦੇ ਹਾਂ ਵੀ ਸ਼ੱਕ ਕਰਦੇ ਸੀ, ਸਿਚੁਏਸ਼ਨ ਇਹੋ ਜਿਹੀ ਕ੍ਰੀਏਟ ਹੋਈ, ਵਿਆਹ ਕਰਾ ਲਿਆ, ਵਟਐਵਰ। ਫਿਰ YouTube ਤੇ ਕਿਉਂ ਆਏ? ਤਿੰਨ ਜਣੇ ਹੈਗੇ, ਤੁਸੀਂ ਕਮਾਈ ਜਾਓ, 4-4, 5-5 ਹਜ਼ਾਰ ਰੁਪਏ ਵੀ ਕਮਾ ਲੋਗੇ ਤਿੰਨੇ ਜਣੇ ਰਲ ਕੇ, 15,000 ਰੁਪਏ ਮਹੀਨੇ ਦਾ ਹੋ ਗਿਆ, ਇੱਕ ਆਮ ਪਰਿਵਾਰ ਦਾ ਖਰਚਾ ਤੁਰਦਾ, ਠੀਕ ਹੈ। ਤੇ ਤੁਸੀਂ ਲੋਕਾਂ ਤੋਂ ਕਿਉਂ ਖਰਚੇ ਭਾਲਦੇ ਹੋ? ਫਿਰ ਜੇ ਕਿਸੇ ਬੰਦੇ ਨੇ ਆ ਕੇ ਕਹਿਣਾ ਭਈ ਅਸੀਂ ਕਿਹੜਾ, ਸਮਝ ਗਏ ਹੋ? ਤੇ ਆ ਕੇ ਮਤਲਬ ਤੁਸੀਂ ਸੋਸ਼ਲ ਮੀਡੀਆ ਤੇ ਆਨੇ ਹੀ ਇਸ ਲਈ ਹੋ ਨਾ ਵੀ ਤੁਹਾਨੂੰ ਲੋਕੀ ਫਾਈਨੈਂਸ਼ੀਅਲੀ ਸਪੋਰਟ ਕਰਨ, ਹੋਰ ਕੋਈ ਵੀ ਕਾਰਨ ਨਹੀਂ ਹੈਗਾ ਸੋਸ਼ਲ ਮੀਡੀਆ ਤੇ। ਇਹਨਾਂ ਨੇ ਵੀ ਇੰਟਰਵਿਊ ਦਿੱਤੀ, ਫਿਰ ਉਸ ਤੋਂ ਬਾਅਦ ਆ ਕੇ ਵਲੌਗਿੰਗ, ਰੀਲਾਂ, ਬਸ ਆਹੀ ਕੰਮ ਹੈ ਵੀ ਈਜ਼ੀ ਮਨੀ, ਈਜ਼ੀ ਮਨੀ, ਮਿਹਨਤ ਨਹੀਂ ਕਰਨਾ ਚਾਹੁੰਦੇ। ਪਤਾ ਲੱਗੇ ਨਾ ਜਦ ਸਵੇਰੇ ਅਸੀਂ ਨਿਕਲੀਦਾ 9:30, 10 ਵਜੇ ਤੇ ਰਾਤ ਨੂੰ ਤੁਸੀਂ ਜਿੰਨੀ ਵਾਰ ਵੀ ਦੇਖਿਆ ਹੋਣਾ ਮੇਰੀ ਵੀਡੀਓ ਕਿੰਨੇ ਵਜੇ ਆਉਂਦੀ ਹੈ? ਤੜਕੇ 5 ਵਜੇ, 6 ਵਜੇ, ਕਿਉਂਕਿ ਮੈਨੂੰ ਪਤਾ ਮੈਂ ਕੰਮ ਤੋਂ ਆਉਂਗੀ, ਥੋੜਾ ਬਹੁਤਾ ਘਰ ਦਾ ਕੰਮ ਕਰੂੰਗੀ, ਫਿਰ ਆ ਕੇ ਆਪਣੀ ਵੀਡੀਓ ਬਣਾਉਂਗੀ। ਅੱਜ ਦੀ ਡੇਟ ਦੇ ਵਿੱਚ ਮੈਂ ਵੀਡੀਓ ਵੀ ਆਪ ਹੀ ਐਡਿਟ ਕਰਦੀ ਹਾਂ, ਕਿਉਂਕਿ ਬੇਟੇ ਦੇ ਐਗਜ਼ਾਮ ਚੱਲ ਰਹੇ, ਪ੍ਰੀ ਬੋਰਡ ਚੱਲ ਰਹੇ ਹੈਗੇ ਆ, ਠੀਕ ਹੈ। ਤੋ ਉਹ ਵੀਡੀਓ ਐਡਿਟ ਕਰਦੇ ਕਰਦੇ 3-4 ਘੰਟੇ ਲੱਗ ਜਾਂਦੇ ਹੈਗੇ ਆ। ਫਿਰ ਉਸ ਤੋਂ ਬਾਅਦ ਮੈਂ 5 ਵਜੇ ਨੂੰ ਸੋ ਕੇ, 3-4 ਘੰਟੇ ਸੋ ਕੇ ਫਿਰ ਮੈਂ ਨਿਕਲ ਜਾਂਦੀ ਹਾਂ। ਇਹ ਹੈ ਲਾਈਫ ਸਾਡੀ। ਤੋ ਸੋ that ਮਿਹਨਤ ਕਰਨੀ ਨਹੀਂ ਹੈਗੀ, ਈਜ਼ੀ ਮਨੀ ਭਾਲਣੀ ਹੈਗੀ ਹੈ। ਇਹਨਾਂ ਨੂੰ ਸਾਰਿਆਂ ਨੂੰ ਇਹ ਕਿਹਾ ਕਰੋ, ਜਿੰਨੇ ਵੀ ਵਲੋਗਰ ਹੈ, ਇਹਨਾਂ ਦੇ ਕਮੈਂਟਾਂ 'ਚ ਲਿਖੋ ਵੀ ਭਾਜੀ ਠੀਕ ਹੈ, ਵਲੋਗਿੰਗ ਕਰਨੀ ਕਰੀ ਜਾਓ, ਪਰ ਨਾਲ ਕੋਈ ਕੰਮ ਕਾਰ ਕਰ ਲਓ, ਕੰਮ ਕਰਨੇ ਨਹੀਂ ਹੈਗੇ। ਤੇ ਹੁਣ ਤੀਜੇ ਨੰਬਰ ਤੇ ਹੈਗੇ ਆ ਨਰਿੰਦਰ ਰੁਪਿੰਦਰ, ਠੀਕ ਹੈ। ਇੱਕ ਮੇਰੀ ਗੱਲ ਸੁਣ ਲਓ, ਕਮੈਂਟ ਕਿਸੇ ਨੂੰ ਬਹੁਤ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਕਮੈਂਟ ਕਰਦੇ ਹੋ ਨਾ, ਤਾਂ ਉਹ ਤੁਹਾਨੂੰ ਬਦਦੁਆਵਾਂ ਵੀ ਦੇ ਸਕਦਾ ਹੈ। ਮੈਨੂੰ ਵੀ ਨੈਗੇਟਿਵ ਕਮੈਂਟ ਸੋਚ ਸਮਝ ਕੇ ਕਰਿਆ ਕਰੋ, ਕਿਤੇ ਮੈਂ ਇਹਦੇ ਵਾਂਗ ਤੁਹਾਨੂੰ ਬਦਦੁਆਵਾਂ ਨਾ ਦੇਣ ਲੱਗ ਜਾ।
ਮੇਰੇ ਲਈ ਗਲਤ ਬੋਲਿਆ, ਮੈਂ ਤਾਂ ਉਸ ਰੱਬ ਅੱਗੇ ਆਹ ਮੈਂ ਝੋਲੀ ਅੱਡਦੀ ਆ ਕਿ ਜਹਾਨੋਂ ਖਾਲੀ ਜਾਵੋ ਤੁਸੀਂ, ਜਹਾਨੋਂ ਖਾਲੀ ਜਾਵੋ, ਤੁਹਾਨੂੰ ਨਾ ਇਸ ਜਨਮ 'ਚ, ਨਾ ਉਸ ਜਨਮ 'ਚ, ਨਾ ਉਸ ਰੱਬ ਦੀ ਦਰਗਾਹ 'ਚ ਤੁਹਾਨੂੰ ਕਦੀ ਢੋਈ ਨਾ ਮਿਲੇ। ਤੁਸੀਂ ਬੇ ਔਲਾਦੇ ਜਾਵੋ, ਤੁਸੀਂ ਔਂਤ ਪ੍ਰੇਤ ਦੁਨੀਆ ਤੋਂ ਜਾਵੋ। ਜਿਹੜੇ ਮੈਨੂੰ ਗਲਤ ਬਹਿ ਜਾ, ਬਹਿ ਜਾ ਤੁਹਾਡਾ ਬੇੜਾ, ਸੱਚੀ ਤੁਹਾਡਾ ਬਹਿ ਜਾ ਬੇੜਾ, ਤੁਹਾਡਾ ਭਰ ਕੇ ਬੇੜਾ ਡੁੱਬੇ। ਜਿਹੜੇ ਮੈਨੂੰ ਗਲਤ ਆ ਕੇ ਕਮੈਂਟ ਕਰਦੇ, ਕੋਈ ਅੰਨੀ ਦੱਸਦਾ, ਕੋਈ ਓਵਰ ਐਕਟਿੰਗ ਦੱਸਦਾ। ਮੈਂ
ਦੇਖੋ, ਨਰਿੰਦਰ ਰੁਪਿੰਦਰ, ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਇਸ ਕੁੜੀ ਦੀ ਆਈਸਾਈਟ ਚਲੀ ਗਈ, ਠੀਕ ਹੈ, ਇਲਾਜ ਚੱਲਿਆ, ਹੌਲੀ ਹੌਲੀ ਠੀਕ ਹੋ ਰਹੀ ਹੈ। ਪਰਮਾਤਮਾ ਦੇਖੋ ਕਿਸੇ ਤੇ ਵੀ ਮਾੜਾ ਸਮਾਂ ਨਾ ਲਿਆਵੇ। ਚਲੋ ਆਇਆ, ਇਹਨਾਂ ਨੇ ਇੰਟਰਵਿਊ ਵਗੈਰਾ ਕੀਤੀ, ਲੋਕਾਂ ਨੇ ਇਹਨਾਂ ਨੂੰ ਬਹੁਤ ਸਪੋਰਟ ਕੀਤਾ, ਠੀਕ ਹੈ। ਪਿਛਲੇ 1 ਸਾਲ ਤੋਂ ਵਲੋਗਿੰਗ ਕਰ ਰਹੇ ਹੈਗੇ ਆ, ਬਟ ਪਿਛਲੇ ਕੁਝ ਚਿਰਾਂ ਤੋਂ ਇਹਨਾਂ ਨੇ ਉਹੀ ਵਲੋਗਰਾਂ ਵਾਲੇ ਡਰਾਮੇ ਸਟਾਰਟ ਕਰਤੇ। ਛੋਟਾ ਜਿਹਾ ਐਗਜ਼ਾਮਪਲ ਮੈਂ ਤੁਹਾਨੂੰ ਦੇ ਦਿੰਦੀ ਹਾਂ, ਕਲਿੱਪ ਲਾ ਦਿੰਦੀ ਹਾਂ।
ਇੰਨੀ ਕੁ ਘੈਂਟ ਗੱਲਬਾਤ ਬਣਦੀ ਆ। ਕੈਨੇਡਾ ਦਾ ਆ, ਆਪਾਂ ਲਾਇਆ ਹੋਇਆ ਆ, ਉਹਦੇ ਵਿੱਚ ਸਿਰਫ ਇਹ ਜਦੋਂ ਬਣ ਗਿਆ ਤੇ ਮੈਂ ਪਿੱਛੇ ਜਿਹੇ ਵੀ ਦਿੱਲੀ ਗਿਆ ਸੀ, ਠੀਕ ਹੈ, ਮੈਂ ਦਿੱਲੀ ਇਸੇ ਕਰਕੇ ਹੀ ਗਿਆ ਸੀ। ਮੇਰਾ ਕੀ ਹੋਇਆ?
आपको पता है, इसी वजह से हमारी इतनी फाइट हुई, इतनी फाइट हुई, घर छोड़ के चली गई, जाते हो कनाडा चले जाओ, चाहे मुझे रख लो। इसी बात से मैं इतने दिन घर से बाहर रही। अगर आप फिर कनाडा जाओगे तो मैं फिर घर छोड़ के चली जाऊंगी और आपके साथ में कनाडा और मेरे में से कोई एक चूज कर।
ਠੀਕ ਹੈ, ਹੁਣ ਜੇ ਇਸ ਤਰ੍ਹਾਂ ਦੇ ਡਰਾਮੇ ਜਾਂ ਥੰਬਨੇਲ ਦੇ ਵਿੱਚ ਕੁਝ ਹੋਰ ਹੋਊਗਾ ਤੇ ਅੰਦਰ ਵੀਡੀਓ ਦੇ ਵਿੱਚ ਕੁਝ ਹੋਰ ਹੋਊਗਾ, ਕਿਸੇ ਨੇ ਕਹਿ ਤਾਂ ਹੋਣਾ ਵੀ ਹਾਂ ਜੀ ਤੁਸੀਂ ਹਿੰਦੀ ਕਿਉਂ ਬੋਲਦੇ ਹੋ ਜਾਂ ਤੁਸੀਂ ਥੰਬਨੇਲ ਦੇ ਵਿੱਚ ਨਹੀਂ ਲਾਇਆ। ਦੇਖੋ, 100 ਤਰ੍ਹਾਂ ਦੇ ਕਮੈਂਟ ਆਉਂਦੇ, ਮੈਨੂੰ ਵੀ ਆਉਂਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ, ਠੀਕ ਹੈ। ਉਹਦਾ ਬੜੀ ਰਿਸਪੈਕਟਫੁਲੀ ਜਵਾਬ ਦੇ ਦਿਓ। ਬਾਹਲਾ ਤੁਹਾਨੂੰ ਕਿਸੇ ਦਾ ਕਮੈਂਟ ਚੁੱਭਦਾ ਨਾ, ਤਾਂ ਨਰਿੰਦਰ ਰੁਪਿੰਦਰ ਜੀ, ਉਹਦੀ ਆਈਡੀ ਤੁਸੀਂ ਬਲੌਕ ਕਰ ਸਕਦੇ ਹੋ, ਪਰ ਜਿਹੜੀਆਂ ਤੁਸੀਂ ਇਹਦੇ ਵਿੱਚ ਧਮਕੀਆਂ ਦੇ ਰਹੇ ਹੋ, ਬਦਦੁਆਵਾਂ ਦੇ ਰਹੇ ਹੋ, ਤੇ ਕਿਸੇ ਨੇ ਜੇ ਇਹ ਚੱਕ ਕੇ ਕਹਿਤਾ ਵੀ ਜਿਹੜਾ ਤੂੰ ਭੁਗਤਦੀ ਪਈ ਹੈ, ਤੈਨੂੰ ਵੀ ਕਿਸੇ ਦੀ ਬਦਦੁਆਵਾਂ ਲੱਗੀਆਂ ਹੋਣਗੀਆਂ, ਫਿਰ ਤੂੰ ਕੀ ਕਰੇਂਗੀ? ਹੁਣ ਇਹ ਇੱਥੇ ਕਹਿ ਰਹੀ ਹੈਗੀ ਹੈ ਵੀ ਆ ਜਿਹੜੀਆਂ ਦੋ ਕੁੜੀਆਂ ਹੈਗੀਆਂ, ਇਹਨਾਂ ਦਾ ਕੱਖ ਨਾ ਰਵੇ। ਮਾੜਾ ਸੁਣ ਲਓ।
ਮੈਂ ਤਾਂ ਕਹਿੰਨੀ ਆ ਤੁਹਾਡਿਆਂ ਭਰਾਵਾਂ ਦੀਆਂ ਨਜ਼ਰਾਂ ਜਾਣ, ਤੁਹਾਡਿਆਂ ਪੁੱਤਾਂ ਦੀਆਂ ਨਜ਼ਰਾਂ ਜਾਣ, ਤੁਹਾਡੀਆਂ ਨਜ਼ਰਾਂ ਜਾਣ, ਤਾਂ ਤੁਹਾਨੂੰ ਅਕਲ ਆਵੇ ਸੁਖਪ੍ਰੀਤ ਤੇ ਇੱਕ ਉਹ ਸਿਜਾ ਨਾਮ ਦੀ ਕੁੜੀ। ਮੈਂ ਤਾਂ ਕਹਿੰਦੀ ਤੁਹਾਡੇ ਟੱਬਰ ਮਾਲ ਹੋਵੇ ਤਾਂ ਤੁਹਾਡੇ ਵਰਗੇ ਨੂੰ ਤੁਹਾਨੂੰ ਪਤਾ ਲੱਗੇ। ਮੇਰੀ ਤਾਂ ਉਸ ਰੱਬ ਤੋਂ ਇਹੀ ਝੋਲੀ ਆ, ਜਿੰਨਾ ਦੁੱਖ ਮੈਂ 2 ਸਾਲ ਵਿੱਚ ਦੇਖਿਆ ਮੈਂ।
ਉਹਨਾਂ ਨੂੰ, ਉਹਨਾਂ ਦੇ ਹੋਣ ਵਾਲੇ ਬੱਚਿਆਂ ਨੂੰ, ਉਹਨਾਂ ਦੀ ਮਾਵਾਂ ਨੂੰ, ਭਰਾਵਾਂ ਨੂੰ, ਪੁੱਤਾਂ ਨੂੰ, ਸਾਰਿਆਂ ਨੂੰ ਇਹ ਬਦਦੁਆਵਾਂ ਦੇ ਰਹੀ ਹੈ। ਨਹੀਂ ਤੈਨੂੰ ਕੋਈ ਬੰਗਲਾਦੇਸ਼ ਤੋਂ ਤਾਂ ਲੋਕ ਦੇਖਦੇ ਨਹੀਂ ਹੈਗੇ, ਠੀਕ ਹੈ? 1,17,000 18,000 ਤੇਰੇ ਸਬਸਕ੍ਰਾਈਬਰ ਹੈ, ਪੰਜਾਬ ਦੇ ਲੋਕ ਹੀ ਦੇਖਦੇ ਆ ਨਾ, ਪੰਜਾਬ ਦੇ ਲੋਕਾਂ ਨੇ ਤੈਨੂੰ ਸਬਸਕ੍ਰਾਈਬ ਕੀਤਾ ਨਾ। ਹੁਣ ਤੂੰ ਕਹਿ ਰਹੀ ਹੈਗੀ ਆ ਵੀ ਮੈਂ ਰਿਪੋਰਟਾਂ ਲਿਖਾਉਣ ਜਾ ਰਹੀ ਹਾਂ, ਮੈਂ ਸੁਸਾਈਡ ਕਰਨ ਜਾ ਰਹੀ ਹਾਂ, ਠੀਕ ਹੈ? ਤਾਂ ਇਹ ਕੀ ਤੁਸੀਂ ਪਬਲਿਕ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਹੋ, ਡਰਾ ਰਹੇ ਹੋ ਵੀ ਮੈਨੂੰ ਕਮੈਂਟ ਕੀਤਾ ਤੇ ਮੈਂ ਸੁਸਾਈਡ ਕਰ ਲੂੰਗੀ?
ਬੋਲਦੇ। ਇੱਕ ਸਿਜਾ ਨਾਮ ਦੀ ਕੁੜੀ, ਤੇਰਾ ਭਰ ਕੇ ਬੇੜਾ ਡੁੱਬਣਾ, ਤੇਰੇ ਬਾਰੇ ਰਿਪੋਰਟ ਕਰਤੀ ਤੇ ਪਤਾ ਵੀ ਲੱਗ ਗਿਆ ਤੇ ਤੂੰ ਮਾਫੀਆਂ ਨਾ ਮੰਗਵਾਈਆਂ ਨਾ ਵੀਡੀਓ ਵਿੱਚ ਤਾਂ ਤੂੰ ਮੇਰਾ ਨਾਮ ਬਦਲਦੀ। ਤੇ ਦੂਜੀ ਸੁਖਪ੍ਰੀਤ, ਤੂੰ ਮੈਨੂੰ ਅੰਨੀ ਦੱਸਦੀ ਆ ਨਾ, ਤੇਰੀ ਵੀ ਰਿਪੋਰਟ ਕਰਨ ਲੱਗੀ ਆ, ਤੇ ਤੋਂ ਵੀ ਮਾਫੀਆਂ ਨਾ ਮੰਗਵਾਈਆਂ ਤਾਂ ਕਹਿੰਦੀ ਤੈਂ ਅੰਨੀ ਹੋਣਾ, ਤੇਰੇ ਪੁੱਤ ਨੇ ਅੰਨਾ ਹੋਣਾ ਤੇ ਤੇਰੇ ਭਰਾ ਨੇ ਅੰਨਾ ਹੋਣਾ। ਐਦਾਂ ਇਹੋ ਜਿਹੀ ਤੁਹਾਡੀ ਸੋਚ ਆ ਲੋਕਾਂ ਦੀ।
ਤੁਸੀਂ ਚੈਨਲ ਬੰਦ ਕਰ ਦਿਓ। ਹੁਣ ਇੱਥੇ ਕਹਿ ਰਹੀ ਮੈਂ ਚੈਨਲ ਵੀ ਬੰਦ ਕਰ ਦੇਣੀ ਹੈਗੀ ਆ ਤੇ ਮੇਰਾ ਖਰਚਾ ਚੁੱਕ ਲਓ।
ਮੈਂ ਕੁਛ ਨਹੀਂ ਕਰਦੀ, ਠੀਕ ਹੈ? ਤੁਸੀਂ ਆਓ, ਮੇਰੇ ਦਾਨੀ ਸੱਜਣ ਸਾਹਮਣੇ ਆਉਣ ਤੇ ਮੇਰਾ ਦਵਾਈਆਂ ਦਾ ਖਰਚਾ ਚੱਲਣ, ਰੋਟੀ ਪਾਣੀ ਦਾ ਉਹ ਅਸੀਂ ਆਪੇ ਚੱਕ ਲੈਣਾ। ਤੁਸੀਂ ਮੇਰੀਆਂ ਦਵਾਈਆਂ ਦਾ ਤੇ ਮੇਰੇ ਇਲਾਜ ਦਾ ਖਰਚਾ ਚੱਕ ਲਓ। ਤੁਸੀਂ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਆ ਦਵਾਈਆਂ ਤੇ ਇਲਾਜ ਦਾ। ਮੈਂ YouTube ਤੇ ਵੀਡੀਓ ਅੱਜ ਤੋਂ ਹੀ ਬੰਦ ਕਰ ਦੂੰਗੀ। ਜਿਹੜਾ ਵੀ ਦਾਨੀ ਸੱਜਣ ਚਾਹਵਾਨ ਹੋਇਆ, ਉਹ ਮੈਨੂੰ ਮੈਸੇਜ ਕਰ ਦਿਓ, ਕਮੈਂਟ
ਆ ਗਈ ਫਿਰ ਖਰਚਾ ਚੱਕਣ ਵਾਲੀ ਗੱਲ। ਤੁਹਾਡਾ ਲੋਕਾਂ ਨੇ ਚੈਨਲ ਚਲਾਤਾ, ਤੁਹਾਨੂੰ ਲੋਕ ਦੇਖ ਰਹੇ ਆ, ਇਹ ਅਹਿਸਾਨ ਬਹੁਤ ਹੈ। ਤੁਹਾਡਾ ਕੋਈ ਬਹੁਤਾ ਵਧੀਆ ਕੰਟੈਂਟ ਹੈਗਾ? ਹਰ ਤੀਜੇ ਕੰਟੈਂਟ ਵਲੌਗ ਦੇ ਵਿੱਚ ਤੁਹਾਡੇ ਡਰਾਮੇ ਹੀ ਹੁੰਦੇ, ਹੋਰ ਕੀ ਹੁੰਦਾ? ਤੇਰਾ ਮਤਲਬ ਕੀ ਕਿਸੇ ਨੂੰ ਆ ਕੇ ਬਦਦੁਆਵਾਂ ਦੇਣ ਦਾ, ਬਦਤਮੀਜ਼ ਔਰਤ? ਕਹਿਣਾ ਨਹੀਂ ਚਾਹੁੰਦੀ, ਠੀਕ ਹੈ, ਪਰਮਾਤਮਾ ਨੇ ਦੁੱਖ ਪਾਇਆ, ਬਥੇਰੇ ਲੋਕ ਦੁਖੀ ਹੈ, ਬਥੇਰੇ ਲੋਕ ਹੈ ਜਿਨ੍ਹਾਂ ਦੇ ਕਿਸੇ ਦੇ ਦੋ ਬਾਹਾਂ ਨਹੀਂ ਹੈਗੇ, ਦੋਨੇ ਪੈਰ ਨਹੀਂ ਹੈਗੇ। ਇੱਥੇ ਸਾਡੇ ਨੇੜੇ ਨਾ ਮੰਡੀ ਲੱਗਦੀ ਹੈ, ਇੱਕ ਅੰਕਲ ਹੈਗੇ ਵੀਲ ਚੇਅਰ ਤੇ, ਠੀਕ ਹੈ, ਵੀਲ ਚੇਅਰ ਤੇ ਉਹ ਛੋਟਾ ਮੋਟਾ ਸਮਾਨ, ਕੋਈ ਫਰਨੈਲ, ਕੋਈ ਕੁਝ ਇਦਾਂ ਦਾ ਕਲੀਨਿੰਗ ਦਾ ਸਮਾਨ ਵੇਚਦੇ ਹੈਗੇ ਆ, ਠੀਕ ਹੈ। ਆਂਟੀ ਹੈਗੇ ਆ, ਮੰਡੀ ਦੇ ਵਿੱਚ ਬੈਠਦੇ ਆ, ਜ਼ਿਆਦਾ ਨਹੀਂ 65-70 ਸਾਲ ਦੀ ਉਮਰ ਹੋਣੀ ਹੈ ਉਹਨਾਂ ਦੀ। ਉਹ ਘਰ ਦੇ ਛੋਟੇ ਮੋਟੇ ਪੌਣੇ ਹੋ ਗਏ, ਉੱਚੀਆਂ ਹੋ ਗਈਆਂ, ਪਲਾਸਟਿਕ ਦੀਆਂ ਪੌਣੀਆਂ ਹੋ ਗਈਆਂ, ਨਿੱਕਾ ਨਿੱਕਾ 5-5 10-10 ਰੁਪਏ ਦਾ ਸਮਾਨ ਲੈ ਕੇ ਬੈਠਦੇ ਆ। ਉਹ ਆ ਕੇ ਰੋਂਦੇ ਨਹੀਂ ਫਿਰਦੇ, ਠੀਕ ਹੈ। ਆ ਐਡਾ ਹੱਟਾ ਕੱਟਾ ਕਹਿ ਰਿਹਾ ਮੈਂ ਦਿੱਲੀ ਦਾ ਗੇੜਾ ਲਾ ਆਇਆ ਕਰਾਂ, ਮੇਰੇ ਕੋਲ ਇਨੋਵਾ ਨਹੀਂ ਹੈਗੀ। ਹੁਣ
ਲੈਣੀ ਆ।
ਸਾਤੋਂ ਨਹੀਂ ਕੰਮ ਹੈਗਾ, ਜੇ ਮੇਰੇ ਤੋਂ ਹੋਵੇ ਇਨੋਵਾ ਗੱਡੀ ਮੈਂ ਗੇੜੇ ਲਾ ਲਵਾਂ ਦਿੱਲੀ ਨੂੰ। ਮੇਰਾ ਦਿਲ ਵੀ ਕਰਦਾ ਜਿੱਦਣ ਮੈਂ ਲੈ ਲਈ, ਮੈਂ ਥੁੱਕਦਾ ਨਹੀਂ ਇਦਾਂ ਦੇ ਕੰਮ ਤੇ।
ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਲਾਈਫ ਟਾਈਮ
ਤੈਨੂੰ 22-25 ਲੱਖ ਦੀ ਇਨੋਵਾ ਪਾ ਕੇ ਦਈਏ। ਇੱਕ ਮੈਂ ਕਲਿੱਪ ਲਾਉਣ ਲੱਗੀ ਆ, ਦੇਖ ਲਓ, ਫਿਰ ਇਸ ਤੋਂ ਬਾਅਦ ਗੱਲ ਕਰਦੇ ਹਾਂ।
ਫਿਰ ਜਦੋਂ ਮੇਰਾ ਉਹ ਕੱਢਿਆ ਨਾ, ਇੰਨਾ ਮੁਸ਼ਕਿਲ ਨਿਕਲਿਆ ਨਾ, ਕੈਂਚੀਆਂ ਮਾਰ ਮਾਰ ਕੇ ਕੱਢਿਆ ਸੀ। ਜਦੋਂ ਮੈਨੂੰ ਯਾਦ ਆਉਂਦਾ ਨਾ, ਫਿਰ ਮੇਰੇ ਪੱਟ 'ਚ ਉਹਨਾਂ ਨੇ ਪਾਉਣ ਦੀ ਕੋਸ਼ਿਸ਼ ਕੀਤੀ ਦੁਬਾਰਾ। ਮੇਰਾ ਨਾਮ ਪੂਜਾ ਕੌਰ ਹੈ, ਮੇਰੀ ਏਜ 21 ਹੈ ਅਤੇ ਮੈਂ ਬਠਿੰਡੇ ਦੀ ਰਹਿਣ ਵਾਲੀ ਹਾਂ।
ਤੇ ਪਿਛਲੇ 16 ਸਾਲਾਂ ਤੋਂ ਮੈਂ ਬਿਮਾਰ ਹਾਂ। ਪਿਛਲੇ 16 ਸਾਲਾਂ ਤੋਂ ਮੇਰੀਆਂ ਦੋਨੋਂ ਕਿਡਨੀਆਂ ਡੈਮੇਜ ਨੇ।
ਆਪਾਂ ਇਹ ਪੋਡਕਾਸਟ ਕਿਉਂ ਕਰ ਰਹੇ ਹਾਂ, ਤੁਸੀਂ ਕੁਝ ਜਾਣਦੇ ਹੋ ਸ਼ੋਅ ਬਾਰੇ, ਤੁਹਾਨੂੰ ਜਿੱਥੇ ਬੁਲਾਇਆ ਅੱਜ? ਓਕੇ।
ਹਾਂਜੀ। ਦੋ ਬ੍ਰਦਰ।
ਤੇ ਪਾਪਾ ਕੀ ਕਰਦੇ ਤੁਹਾਡੇ?
ਪਾਪਾ ਮੇਰੇ ਆਟੋ ਚਲਾਉਂਦੇ ਆ।
ਆਟੋ ਚਲਾਉਂਦੇ? ਵਾਹ, ਫਿਰ ਤਾਂ ਵਧੀਆ ਗੱਲ ਹੈ।
ਹਾਂਜੀ, ਆਟੋ ਚਲਾਉਂਦੇ। ਹਾਂਜੀ, ਆਟੋ ਚਲਾਉਂਦੇ ਆ ਪਾਪਾ।
ਤੇ ਤੁਸੀਂ ਫਿਰ ਮਤਲਬ 10th ਤੱਕ ਹੀ ਪੜ੍ਹੇ ਹੋ, ਉਸ ਤੋਂ ਬਾਅਦ ਫਿਰ ਕਿੱਦਾਂ, ਮਤਲਬ ਸ਼ੁਰੂ ਤੋਂ ਦੱਸੋ ਆਪਣੀ ਲਾਈਫ ਬਾਰੇ ਕੁਝ।
ਹਾਂਜੀ। ਪਹਿਲਾਂ।
ਇਹ ਕੁੜੀ ਹੈਗੀ ਹੈ, ਇਹਦੇ ਦੋਨੇ ਕਿਡਨੀਜ਼ ਫੇਲ ਹੈਗੀ ਹੈ, ਡਾਇਲਿਸਿਸ ਇਹਦੇ ਚੱਲਦੇ ਕੰਟੀਨਿਊਸਲੀ ਕਈ ਸਾਲਾਂ ਤੋਂ, ਠੀਕ ਹੈ। ਇਹਦੇ ਫਾਦਰ ਆਟੋ ਚਲਾਉਂਦੇ ਹੈਗੇ ਆ। 18 ਤੋਂ 20 ਹਜ਼ਾਰ ਦੀ ਮਹੀਨੇ ਦੀ ਫਿਕਸ ਕੋਸਟ ਹੈਗੀ ਹੈ, ਠੀਕ ਹੈ। ਉਸ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਇਲਾਜ ਕਿੰਨੇ ਸਾਲਾਂ ਤੋਂ ਚੱਲਦਾ ਹੈ, ਕਦੀ ਇਸ ਕੁੜੀ ਨੂੰ ਤੁਸੀਂ ਵਲੋਗ ਬਣਾ ਕੇ, ਵੀਡੀਓ ਬਣਾ ਕੇ ਰੋਂਦੇ ਪਿੱਟਦੇ ਦੇਖਿਆ? ਇਹਦਾ ਪਿਓ ਸਵੇਰੇ 4-5 ਵਜੇ ਨਿਕਲਦਾ, ਰਾਤ ਤੱਕ ਆਟੋ ਚਲਾਉਂਦਾ, ਫਿਰ ਕੁੜੀ ਦਾ ਇਲਾਜ ਵੀ ਕਰਾਉਂਦਾ, ਘਰ ਦਾ ਖਰਚਾ ਵੀ ਚੱਕਦਾ। ਇਹਨੂੰ ਚਾਹੀਦੀ ਇਨੋਵਾ। ਜਿੱਥੇ ਰਹਿੰਦੇ ਮੋਹਾਲੀ ਦੇ ਨੇੜੇ ਤੇੜੇ, ਉੱਥੇ ਆਸੇ-ਪਾਸੇ ਕਿੰਨੇ ਪ੍ਰਵਾਸੀ, ਕੋਈ ਖਾਣ ਪੀਣ ਵਾਲੀ ਰੇਹੜੀ ਲਾ ਕੇ ਖੜਿਆ ਪੀਜੀਆਈ ਦੇ ਬਾਹਰ ਜਾਂ ਯੂਨੀਵਰਸਿਟੀ ਦੇ ਬਾਹਰ, ਬਥੇਰੇ ਕੰਮ ਹੈਗੇ ਆ। ਇਹਨਾਂ ਨੂੰ ਪਹਿਲਾਂ ਕੰਮ ਜੇ ਇਹਨਾਂ ਨੇ ਕਰਨਾ, ਇਹਨਾਂ ਨੂੰ 25-30 ਲੱਖ ਰੁਪਏ ਲਾ ਕੇ ਇਨੋਵਾ ਲੈ ਕੇ ਦਈਏ ਕਿ ਉਹ ਠੇਕਾ ਚੱਕਿਆ ਕਿਸੇ ਨੇ? ਛੋਟਾ ਕੰਮ ਨਹੀਂ ਹੁੰਦਾ ਤੁਹਾਡੇ ਤੋਂ। ਇੰਨਾ ਤਾਂ ਕਰ ਲੇਗਾ ਜਦੋਂ 10-15 ਹਜ਼ਾਰ ਰੁਪਏ ਕੱਢ ਲੈ। ਤਾਂ ਜਿਹੜੀ ਹੁਣ ਕੁੜੀ ਮੈਂ ਜਿਹਦੀ ਵੀਡੀਓ ਦਿਖਾਈ ਹੈ, ਹੁਣ ਇਹਨੇ ਜਿਹੜਾ ਅਨਮੋਲ ਕਵਾਤਰਾ ਹੈਗਾ, ਉਹਨਾਂ ਦਾ ਜਿਹੜਾ ਸੰਸਥਾ ਹੈਗੀ ਹੈ, ਉਹਦੇ ਤੋਂ ਇਹਨਾਂ ਨੂੰ ਥੋੜੀ ਬਹੁਤੀ ਹੈਲਪ ਮਿਲਦੀ ਹੈਗੀ ਹੈ, ਬਾਕੀ ਖਰਚਾ ਪਿਓ ਕਰਦਾ ਹੈ। ਇਹ ਕਹਿੰਦੇ ਸੰਸਥਾਵਾਂ ਅੱਗੇ ਆਉਣ, ਤੁਸੀਂ ਸੰਸਥਾਵਾਂ ਕੋਲ ਜਾਓ ਨਾ। ਪੰਜਾਬ ਦੀ ਧੀ, ਪੰਜਾਬ ਦੀ ਧੀ, ਕਿਸੇ ਵਲੋਗ 'ਚ ਤੂੰ ਹਿੰਦੀ 'ਚ ਸਟਾਰਟ ਹੋ ਜਾਣੀ, ਤੂੰ ਹੁਣ ਹਿੰਦੀ ਵਾਲਾ ਵਲੋਗਿੰਗ ਚੈਨਲ ਵੀ ਸਟਾਰਟ ਕਰ ਲਿਆ ਹੈਗਾ, ਠੀਕ ਹੈ। ਇਹ ਲੋਕਾਂ ਤੋਂ ਹੈਲਪ ਮੰਗਣ ਦਾ ਕਿਹੜਾ ਤਰੀਕਾ? ਪਹਿਲਾਂ ਤੁਸੀਂ ਲੋਕਾਂ ਨੂੰ ਬਦਦੁਆਵਾਂ ਦੇ ਦਿਓ, ਉਸ ਤੋਂ ਬਾਅਦ ਹੈਲਪਾਂ ਮੰਗਣ ਲੱਗ ਜਾਓ। ਜਦੋਂ ਤੱਕ ਤਾਂ ਤੁਸੀਂ ਸਹੀ ਕਰ ਰਹੇ ਸੀ, ਉਦੋਂ ਤੱਕ ਕਿਸੇ ਨੇ ਨਹੀਂ ਬੋਲਿਆ। ਤੁਹਾਨੂੰ ਦੋ ਕਮੈਂਟ ਗਲਤ ਆ ਗਏ ਤਾਂ ਤੁਸੀਂ ਬਦਦੁਆਵਾਂ ਦੇਣ ਲੱਗ ਗਏ ਮਾਵਾਂ ਨੂੰ, ਪੁੱਤਾਂ ਨੂੰ। ਮਤਲਬ ਤੂੰ ਐਡੀ ਕੁ ਤੇਰੇ 'ਚ ਸਬਰ ਹੈਗਾ, ਤੂੰ ਬਿਮਾਰੀ ਨਾਲ ਬਿਮਾਰੀ ਝੱਲ ਕੇ ਜਾਂ ਗਰੀਬੀ ਝੱਲ ਕੇ ਜਾਂ ਔਖਾ ਟਾਈਮ ਦੇਖ ਕੇ, ਮੈਂ ਅੱਗੇ ਵੀ ਆਪਣੀ ਵੀਡੀਓ ਦੇ ਵਿੱਚ ਕਿ ਬੰਦੇ 'ਚ ਤਾਂ ਵੈਸੇ ਨਰਮਾਈ ਆ ਜਾਂਦੀ ਹੈ ਯਾਰ, ਪਤਾ ਨਹੀਂ ਮੈਂ ਕਿਹੜਾ ਕਰਮ ਕੀਤਾ ਸੀ, ਮੇਰੇ ਤੇ ਆਹ ਟਾਈਮ ਪੈ ਗਿਆ। ਆਈ ਵੱਡੀ ਬਦਦੁਆਵਾਂ ਦੇਣ। ਆ ਜਿਹੜੇ ਤੂੰ ਜਿਨ੍ਹਾਂ ਦੇ ਨਾਮ ਲਿਖੇ ਆ ਨਾ, ਆਹ ਦੇਖੋ ਮਾੜਾ ਜਿਹਾ।
ਕੋਈ ਵੀ ਮੈਨੂੰ ਗੱਲਬਾਤ ਹੋ ਜਾਂਦੀ ਆ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਮੇਰੇ ਬਾਰੇ ਗਲਤ ਬੋਲਿਆ, ਸਭ ਦੀ ਲਿਸਟ ਬਣੀ ਪਈ ਆ। ਸਭ ਦੇ ਮੈਂ ਨਾਮ ਲਿਖ ਕੇ ਨਾਲ ਪੀਜੀਆਈ ਦਾ ਕਾਰਡ ਰੱਖ ਕੇ ਤੇ ਥਾਣੇ ਦੇ
ਲਗਾ ਕੇ ਡਾਕਟਰਾਂ ਤੋਂ ਅਸੀਂ ਕੇਸ ਕਰਨਾ।
ਥਾਣੇ ਲੱਗੇ ਅਸੀਂ ਰਿਪੋਰਟ ਦੇਣ। ਕੱਲ ਨੂੰ ਮੈਨੂੰ ਕੋਈ ਵੀ ਗੱਲਬਾਤ ਹੁੰਦੀ, ਮੇਰੀ ਅੱਖ ਨੂੰ ਅੱਖ ਦੀ ਵੀ ਗੱਲਬਾਤ ਹੁੰਦੀ ਆ ਤੇ ਉਹ ਇਨਸਾਨ ਹੀ ਜ਼ਿੰਮੇਵਾਰ ਆ।
ਤੇ ਕੇਸ ਕਰਨਾ। ਮਾਫ ਮੂਫ ਨਹੀਂ ਅਸੀਂ ਕਰਨਾ ਕਿਸੇ ਨੂੰ।
ਸਾਰੇ ਪੰਜਾਬ ਨੂੰ ਪਤਾ ਤੇ ਸਾਰੇ ਕਮੈਂਟ ਵੀ ਪੜ੍ਹ ਲਓ, ਜਿਹਨੇ ਜਿਹਨੇ ਜੋ ਵੀ ਮੇਰੇ ਬਾਰੇ ਕੁਛ।
ਜਿਨ੍ਹਾਂ ਦੇ ਤੂੰ ਨਾਮ ਲਿਖੇ ਆ ਵੀ ਮੈਂ ਸੁਸਾਈਡ ਕਰਨ ਲੱਗੀ ਆ, ਇਹ ਉਹ, ਪਹਿਲੀ ਗੱਲ ਮੇਰੇ ਧਿਆਨ ਨਾਲ ਸੁਣਨਾ, ਜੇ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵੀ ਕੰਟੈਂਟ ਪਾਉਂਦੇ ਹੋ, ਉੱਥੇ ਪਬਲਿਕ ਨੂੰ ਆਪਣੀ ਰਾਏ ਦੇਣ ਦਾ ਪੂਰਾ ਹੱਕ ਹੈ। ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਸਕਦੀ ਜਦ ਤੱਕ ਉਹਨੇ ਤੁਹਾਡੀ ਜਾਤ ਧਰਮ ਤੇ ਨਾ ਬੋਲਿਆ ਹੋਵੇ। ਜਾਤ ਧਰਮ ਤੇ ਕਿਸੇ ਨੂੰ ਕਮੈਂਟ ਕਰਨਾ ਗਲਤ ਹੈ, ਉਹਦੇ ਤੇ ਕਾਰਵਾਈ ਬਣਦੀ ਹੈ, ਠੀਕ ਹੈ। ਉਹਨੇ ਤੈਨੂੰ ਨਾ ਕੋਈ ਗਾਲ ਕੱਢੀ, ਨਾ ਕੁਛ ਕਿਹਾ, ਓਵਰ ਐਕਟਿੰਗ ਵਰਡ, ਠੀਕ ਹੈ। ਉਹ ਤੁਸੀਂ ਦੋ ਕੁੜੀਆਂ ਦੇ ਕਮੈਂਟ ਬਲੌਕ ਨਹੀਂ ਕਰ ਸਕਦੇ?
ਆ ਵੱਡਾ ਜਵਾਨ ਮੁੰਡਾ ਮੈਨੂੰ ਬਲੌਕ ਕਰ ਦੋ। ਹੁਣ ਜਿਹੜੀ ਤੂੰ ਲਿਸਟ ਬਣਾ ਕੇ ਕੰਪਲੇਨ ਦੇਣੀ ਹੈ ਨਾ, ਉਹਦੇ 'ਚ ਇੱਕ 'ਚ ਮੇਰਾ ਨਾਮ ਵੀ ਪਾ ਲਈ, ਤੈਨੂੰ ਫਿਰ ਮੈਂ ਦਿਖਾਊਂ ਭੰਬੂ ਤਾਰੇ। 18 ਸਾਲ ਹੋ ਗਏ ਕਚਹਿਰੀਆਂ 'ਚ ਹੀ ਆ, ਮੈਨੂੰ ਪਤਾ ਕਿੱਥੇ ਕਿਹੜੀ ਕਾਰਵਾਈ ਹੋਣੀ ਤੇ ਕਿੱਥੇ ਕਿਹੜੀ ਕਾਰਵਾਈ ਨਹੀਂ ਹੋਣੀ। ਲੱਗੀ ਮੈਂ ਰਿਪੋਰਟ ਕਰਨ ਲੱਗੀ, ਮੈਂ ਸੁਸਾਈਡ ਕਰਨ ਲੱਗੀ ਆ। ਉਸ ਤੋਂ ਬਾਅਦ 6 ਦਿਨ ਹੋ ਗਏ, ਫਿਰ ਵਲੋਗਿੰਗ ਕਰੀ ਜਾਂਦੀ ਹੈ। ਡਰਾਨੇ ਲੋਕਾਂ ਨੂੰ ਕਿ ਨਾ ਤੁਸੀਂ ਕੰਮ ਨਹੀਂ ਕਰਨਾ, ਡੱਕਾ ਨਹੀਂ ਤੋੜਨਾ। ਸਵੇਰੇ ਅਸੀਂ ਚੱਕ ਕੇ ਅਸੀਂ ਉੱਠ ਗਏ ਹਾਂ ਜੀ, ਸਾਡੀ ਲੜਾਈ ਹੋ ਗਈ ਹੈ ਜੀ, ਮੈਂ ਉਹਨੂੰ ਖੁਸ਼ ਕਰਨ ਲੱਗਾ ਸੀ। ਆਹ ਥੰਬਨੇਲ ਪੜ੍ਹ ਲਓ ਇਹਦੇ। ਚੌਥਾ ਨੰਬਰ Mad Sandhu. Mad Sandhu ਨੂੰ ਨਾ ਦਿੱਲੀ, ਬੰਬੇ ਬੜੇ ਚੀਜ਼ਾਂ ਪਸੰਦ ਹੈਗੀਆਂ। ਤੂੰ ਉੱਥੇ ਜਾ ਕੇ, ਪੱਤਰਕਾਰ ਨੇ ਕਿਹਾ ਵੀ ਤੂੰ ਉੱਥੇ ਜਾ ਕੇ, ਇੰਟਰਵਿਊ ਵਾਲੇ ਨੇ ਕਿਹਾ ਵੀ ਤੂੰ ਉੱਥੇ ਜਾ ਕੇ ਰਹਿ ਲੈ। ਕਹਿੰਦਾ ਮੈਂ ਰਹਿ ਲੈਣਾ, ਮੇਰਾ ਖਰਚਾ ਚੱਕ ਲੂ।
ਹੋ ਕਿ ਅੰਮ੍ਰਿਤਸਰ 'ਚ ਇਹ ਚੀਜ਼ਾਂ ਨਾਰਮਲ ਨਹੀਂ ਆ, ਠੀਕ ਹੈ, ਮੈਂ ਆਪਣੇ ਆਪ ਨੂੰ ਦਿੱਲੀ, ਬੰਬੇ ਸ਼ਿਫਟ ਕਰ ਲੂੰ, ਠੀਕ ਹੈ ਨਾ, ਕੋਈ ਕਵੇ I will afford you.
ਤੁਸੀਂ ਕਹਾਵਤ ਸੁਣੀ ਹੈ ਕਹਿੰਦੇ?
ਅੱਛਾ, ਮਤਲਬ ਤੁਸੀਂ ਬਲੈਕਮੇਲ ਕਰ ਰਹੇ ਹੈਗੇ ਹੋ ਵੀ ਜੇ ਅਸੀਂ ਖਰਚਾ ਨਹੀਂ ਚੱਕਾਂਗੇ ਤਾਂ ਤੁਸੀਂ ਸਾਡੇ ਬੱਚਿਆਂ ਨੂੰ ਏਦਾਂ ਹੀ ਵਿਗਾੜੋਗੇ। ਮਤਲਬ ਤਾਂ ਇਹੀ ਹੋ ਗਿਆ ਨਾ। ਇਹ ਤੇ ਇਹਦੇ Mad Sandhu ਤੇ ਆਉਣ ਤੋਂ ਬਾਅਦ ਇਹਦੇ ਚ ਆਪਾਂ ਇੱਕ ਡਿਟੇਲ ਵੀਡੀਓ ਤਾਂ ਬਣਾਣੀ ਹੈਗੀ। ਮੈਂ ਛੋਟੀ ਵੈਸੇ ਇਹ ਸੀਰੀਜ਼ ਅੱਜ ਦੀ ਵੀਡੀਓ ਉਸ ਟੌਪਿਕ ਤੇ ਸੀ ਵੀ ਜਿਹੜੇ ਯੂਟਿਊਬਰ ਲੋਕਾਂ ਤੋਂ ਖਰਚਾ ਪਾਲਦੇ ਪਏ ਆ, ਠੀਕ ਹੈ। ਮਤਲਬ ਅਸੀਂ ਤੁਹਾਨੂੰ ਖਰਚਾ ਨਹੀਂ ਦੇਵਾਂਗੇ, ਤੁਸੀਂ ਸਾਡੇ ਬੱਚਿਆਂ ਨੂੰ ਆ ਪੁੱਠੇ ਰਾਹਾਂ ਤੇ ਪਾਈ ਜਾਓਗੇ। ਹੁਣ ਤੁਹਾਡਾ ਉੱਥੇ ਪਿਓ ਆ ਗਿਆ ਟਰੰਪ, ਟਰੰਪ ਆਇਆ ਨਾ, ਠੀਕ ਹੈ, ਜੇ ਮੈਂ ਗਲਤ ਹੋਈ ਤਾਂ ਦੇਖ ਲਿਓ ਮਾੜਾ ਜਿਹਾ। ਤੇ ਉਹਨੇ ਸਿੱਧਾ ਕਹਿਤਾ ਹੈਗਾ ਵੀ ਆ ਜਿਹੜੇ ਸਿਰਫ ਦੋ ਹੀ ਜੈਂਡਰ ਹੋਣਗੇ, ਇੱਕ ਮੇਲ ਤੇ ਇੱਕ ਫੀਮੇਲ, ਨੋ ਥਰਡ ਜੈਂਡਰ। ਇਹ ਬਾਹਰ ਕਰਦੇ ਸੀ, ਬਾਹਰ ਤਾਂ ਐਂ ਚੱਲਦਾ, ਬਾਹਰ ਤਾਂ ਉਹ ਚੱਲਦਾ, ਲੈ ਹੋ ਗਿਆ ਬੰਦ, ਰਹਿ ਲੈ ਬਾਹਰ ਜਾ ਕੇ। ਆ ਜਾਣਗੇ ਬੂਥਾ ਚੁੱਕ ਕੇ, ਸਾਡਾ ਜੀ ਖਰਚਾ ਚੱਕ ਲਓ। ਤੂੰ ਕਿਹੜੇ ਚੰਗੇ ਕੰਮ ਕੀਤੇ ਆ? ਠੀਕ ਹੈ, ਮੈਂ ਜੀ ਮਾੜੇ ਕੱਪੜੇ ਨਹੀਂ ਪਾਉਂਦਾ, ਆਹ ਦੇਖ ਲੈ ਤੇਰੇ ਮਾੜੇ ਕੱਪੜੇ। 30% ਕਹਿੰਦਾ ਟਰਾਂਸਜੈਂਡਰ ਹੈਗੇ ਆ ਜੀ, ਗੇ ਜਾਂ ਲੈਸਬੀਅਨ ਜਾਂ ਕੁਝ ਵੀ ਹੈ, 30%। ਦੱਸੋ, ਇਹਦਾ ਹੋ ਗਿਆ ਦਿਮਾਗ ਖਰਾਬ। Mad Sandhu ਤੇ ਇੱਕ ਦਿਨ ਮੈਂ ਡਿਟੇਲ 'ਚ ਵੀਡੀਓ ਬਣਾਣੀ ਬਣਾਣੀ ਹੈ। ਤੇ ਇੱਕ ਇਹਦੇ ਨਾਲ ਦਾ ਇੱਕ ਹੋਰ ਮੁੰਡਾ ਹੈਗਾ ਜਿਹੜਾ ਤੁਸੀਂ ਪਬਲਿਕ ਨੂੰ ਜਾਂ ਯੂਥ ਨੂੰ ਤੀਜੀ ਰਾਹ ਤੇ ਤੋਰ ਰਹੇ ਹੈਗੇ ਹੋ ਨਾ, ਵੀ ਪੈਸੇ ਕਮਾਉਣ ਦਾ ਜਾਂ ਫੇਮ ਪਾਉਣ ਦਾ, ਇਹ ਵੀ ਇੱਕ ਤਰੀਕਾ ਹੋ ਸਕਦਾ। ਉਹ ਤੇ ਮੈਂ ਇੱਕ ਡਿਟੇਲ ਵੀਡੀਓ ਪੂਰਾ ਪਹਿਲਾਂ ਮੈਂ ਦੇਖ ਲਾਂ ਵੀ ਕਿੱਥੋਂ ਕਿੱਥੋਂ ਕੀ ਕੀ ਪਿਕ ਕਰਦੇ ਆ। ਠੀਕ ਹੈ ਜੀ। ਬਾਕੀ ਆਪਣੇ 2100, I think 90 ਕੁ ਸਬਸਕ੍ਰਾਈਬਰ ਹੋ ਗਏ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਮੈਨੂੰ ਸਪੋਰਟ ਕਰਨ ਲਈ, ਮੈਨੂੰ ਦੇਖਣ ਲਈ, ਮੇਰੀਆਂ ਵੀਡੀਓਜ਼ ਨੂੰ ਐਪਰੀਸ਼ੀਏਟ ਕਰਨ ਲਈ। ਠੀਕ ਹੈ ਜੀ। ਮੈਂ ਵੀਡੀਓ ਦੇ ਐਂਡ ਵਿੱਚ ਇਹੀ ਕਹਿਣਾ ਚਾਹੂੰਗੀ, ਤਰਕ ਔਰ ਫਰਕ ਇਹ ਦੋਨੋਂ ਕਰਨਾ ਸਿੱਖੋ। ਰੈਸ਼ਨੈਲਿਟੀ ਹਰ ਇੱਕ ਦੇ ਵਿੱਚ ਹੋਣੀ ਚਾਹੀਦੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਕਿ ਇੱਕ ਹੁੰਦਾ ਰੀਡਿੰਗ ਬਿਟਵੀਨ ਦਾ ਲਾਈਨਸ, ਠੀਕ ਹੈ? ਜਦੋਂ ਲਾਈਨਾਂ ਲਿਖੀਆਂ ਹੁੰਦੀਆਂ ਨਾ, ਦੋ ਅੱਖਰ ਲਿਖੇ ਹੁੰਦੇ ਆ, ਉਹਦੇ ਅੰਦਰ ਵੀ ਇੱਕ ਮਤਲਬ ਨਿਕਲਦਾ ਆ, ਉਹ ਕੋਈ ਕੋਈ ਪੜ੍ਹ ਸਕਦਾ। ਤਾਂ ਆਪਣੀ ਮੈਂਟਲੀ ਲੈਵਲ ਇੰਨਾ ਕੁ ਵਧਾਓ ਜਿੱਥੇ ਤੁਹਾਨੂੰ ਐ ਪਿਕ ਹੋ ਜੇ ਵੀ ਹਾਂ ਵੀ ਇੱਥੇ ਕੁਝ ਗਲਤ ਹੈ, ਇੱਥੇ ਕੁਝ ਰੋਂਗ ਮੈਸੇਜ ਜਾ ਰਿਹਾ ਸਾਡੇ ਯੂਥ ਨੂੰ, ਨਾਲ ਹੀ ਕਮੈਂਟ ਕਰੋ, ਨਾਲ ਹੀ ਰਿਪੋਰਟ ਕਰੋ, ਠੀਕ ਹੈ? ਤੋ ਮੈਨੂੰ ਤੁਸੀਂ ਸਪੋਰਟ ਕਰ ਰਹੇ ਹੋ, ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਐਪਰੀਸ਼ੀਏਟ ਕਰ ਰਹੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜਿੱਥੇ ਮੇਰੇ ਕੋਲ ਵੀ ਕਿਧਰੇ ਕੋਈ ਗਲਤੀ ਹੋਏਗੀ ਇਨ ਫਿਊਚਰ ਜਾਂ ਪਿੱਛੇ ਵੀ ਕੋਈ ਗਲਤੀ ਹੋਏਗੀ, ਤਾਂ ਤੁਸੀਂ ਮੈਨੂੰ ਦੱਸ ਸਕਦੇ ਹੈਗੇ ਹੋ, ਤੇ ਕਿਉਂਕਿ ਤੁਹਾਡੇ ਨਾਲ ਹੀ ਮੇਰਾ ਚੈਨਲ ਹੈਗਾ। ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।